ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਤੁਸੀਂ ਜਾਣਦੇ ਹੋ ਕਿ ਮਾਲਵੇ ਦੀ ਇੱਕ ਮੁੱਖ ਫਸਲ ਨਰਮਾ ਕਪਾਹ ਹੁੰਦੀ ਸੀ। ਬਹੁਤ ਰਕਬਾ ਇਸ ਫਸਲ ਦੇ ਥੱਲੇ ਹੁੰਦਾ ਸੀ। ਇਸ ਫਸਲ ਨੂੰ ਚਿੱਟੇ ਸੋਨੇ ਦੀ ਫਸਲ ਵੀ ਕਿਹਾ ਜਾਂਦਾ ਸੀ। ਹੌਲੀ ਹੌਲੀ ਕੀੜਿਆਂ ਨੇ ਇੰਨਾ ਕੁ ਪ੍ਰਕੋਪ ਲਿਆਂਦਾ ਖੇਤਾਂ ਦੇ ਵਿੱਚ, ਇਸ ਫਸਲ ਦੇ ਹੇਠ ਰਕਬਾ ਘਟਣਾ ਸ਼ੁਰੂ ਹੋ ਗਿਆ। ਹੁਣ ਫੇਰ ਇੱਕ ਵਾਰ ਸਾਡਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਆ ਜਿਹੜਾ ਪੰਜਾਬ ਦਾ, ਇਹਦੇ ਅਧਿਕਾਰੀ ਤੇ ਕਿਸਾਨ ਵੀਰ ਤਤਪਰ ਹੋਏ ਪਿਆ ਕਿ ਇਸ ਫਸਲ ਦੇ ਹੇਠ ਰਕਬਾ ਵਧਾਈਏ। ਨਰਮੇ ਕਪਾਹ ਦੀ ਸਫਲ ਕਾਸ਼ਤ ਦੇ ਲਈ ਕੀ ਮਹਿਕਮਾ ਕਰ ਰਿਹਾ ਹੈ, ਪਹੁੰਚੇ ਹਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ। ਡਾਕਟਰ ਕਰਨਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਬਠਿੰਡਾ ਦੇ ਨਾਲ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਇਸ ਫਸਲ ਨੂੰ ਮੁੜ ਸੁਰਜੀਤ ਕਰਨ ਲਈ ਜਾਂ ਇਹਦੀ ਸਫਲ ਕਾਸ਼ਤ ਕਰਨ ਲਈ ਮਹਿਕਮਾ ਕੀ ਕਰ ਰਿਹਾ। ਆਓ ਫਿਰ ਸੁਣਦੇ ਹਾਂ ਉਹਨਾਂ ਦੀ ਗੱਲਬਾਤ।
ਮੈਂ ਦੱਸਣਾ ਚਾਹੁੰਦਾ ਕਿ ਸਾਡੇ ਪੰਜਾਬ ਦੇ ਵਿੱਚ, ਸਾਡੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਨਰਮੇ ਦੀ ਬਿਜਾਈ ਚੱਲ ਰਹੀ ਆ, ਜਿਹੜੀ ਕਿ ਕਣਕ ਦੀ ਕਟਾਈ ਤੋਂ ਬਾਅਦ ਅਸੀਂ ਸ਼ੁਰੂ ਕੀਤੀ ਆ, ਜਿਹਦੇ ਵਿੱਚ ਖਾਸ ਤੌਰ ਤੇ ਬਠਿੰਡਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਰਕਬਾ ਹੁੰਦਾ ਤੇ ਅਸੀਂ ਬਠਿੰਡੇ ਦੇ ਵਿੱਚ ਵੀ ਜਿੰਨੇ ਸਾਨੂੰ ਟੀਚੇ ਮਿਲੇ ਆ, ਅਸੀਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਆ। ਕਿਸਾਨ ਭਰਾਓ, ਸਾਰੇ ਪਿੰਡਾਂ ਦੇ ਵਿੱਚ ਅਸੀਂ ਟੀਮਾਂ ਬਣਾਈਆਂ ਹੋਈਆਂ, ਜਿਹੜੀਆਂ ਕਿ ਰਕਬਾ ਜਿੰਨਾ ਵੀ ਤੁਸੀਂ ਆਪਾਂ ਬੀਜਣਾ, ਜਿੰਨੀ ਬਿਜਾਈ ਕਰਨੀ ਆ, ਉਹ ਨੋਟ ਕਰ ਰਹੀਆਂ। ਤੇ ਤੁਸੀਂ ਇਸ ਵਾਰ ਜਿਹੜਾ ਵੀ ਤੁਸੀਂ ਨਰਮਾ ਬੀਜਣਾ ਚਾਹੁੰਦੇ ਹੋ ਜਾਂ ਕਪਾਹ ਬੀਜਣੀ ਚਾਹੁੰਦੇ ਹੋ, ਉਹ ਸਾਡੇ ਖੇਤੀ ਅਧਿਕਾਰੀ ਜਿਹੜੇ ਕਿ ਪਿੰਡ ਵਾਈਜ਼ ਰਕਬਾ ਨੋਟ ਕਰ ਰਹੇ ਨੇ, ਤੁਹਾਡੀ ਹਰ ਥਾਂ ਤੇ ਤੁਹਾਨੂੰ ਗਾਈਡੈਂਸ ਦੇ ਰਹੇ ਨੇ, ਤੁਹਾਨੂੰ ਜਿਹੜੀ ਵੀ ਕੋਈ ਲੋੜ ਹੈਗੀ ਆ ਉਹ ਪੂਰੀ ਕਰ ਰਹੇ ਨੇ, ਤੇ ਉਹਨਾਂ ਨੂੰ ਰਕਬਾ ਕਿਸਾਨ ਭਰਾਓ ਜ਼ਰੂਰ ਨੋਟ ਕਰਾ ਦੇਵੋ। ਤੇ ਸਾਡਾ ਜਿਹੜਾ ਬਲਾਕ ਲੈਵਲ ਤੇ ਵੀ ਟੀਮਾਂ ਹੈਗੀਆਂ ਨੇ, ਸਾਡੇ ਸਰਕਲ ਲੈਵਲ ਤੇ ਵੀ ਟੀਮਾਂ ਨੇ, ਜਿਹੜੀਆਂ ਕਿ ਖੇਤਾਂ ਦੇ ਵਿੱਚ ਲਗਾਤਾਰ ਬਿਜਾਈ ਕਰਾ ਰਹੀਆਂ ਨੇ ਤੇ ਕਿਸਾਨਾਂ ਨੂੰ ਕਿਹੜੀ ਕਿਸਮ ਵਧੀਆ ਹੈਗੀ ਆ ਉਹਦੇ ਬਾਰੇ ਸਹੀ ਜਾਣਕਾਰੀ ਦੇ ਰਹੀਆਂ ਨੇ। ਮੌਕੇ ਤੇ ਗਿੱਲ ਕਿੰਨੀ ਚਾਹੀਦੀ ਆ, ਲਾਈਨ ਤੋਂ ਲਾਈਨ ਦਾ ਫਾਸਲਾ ਨਰਮੇ ਦੀ ਬਿਜਾਈ ਲਈ ਕਿੰਨਾ ਚਾਹੀਦਾ, ਬੂਟੇ ਤੋਂ ਬੂਟੇ ਦਾ ਫਾਸਲਾ ਕਿੰਨਾ ਚਾਹੀਦਾ, ਹਰ ਕਿਸਮ ਦੀ ਜਾਣਕਾਰੀ ਖੇਤੀਬਾੜੀ ਅਤੇ ਕਿਸਾਨ ਭਲਾਈ ਦੇ ਮਾਹਰਾਂ ਵੱਲੋਂ ਦਿੱਤੀ ਜਾ ਰਹੀ ਆ। ਤੇ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਪਾਣੀ ਆ ਜਿਹੜੇ ਉਹ ਡੂੰਘੇ ਜਾ ਰਹੇ ਨੇ, ਖਾਸ ਤੌਰ ਤੇ ਜਿਹੜੇ ਕਾਟਨ ਬੈਲਟ ਵਾਲੇ ਜ਼ਿਲ੍ਹੇ ਨੇ, ਇੱਥੇ ਪਾਣੀ ਦੀ ਕੁਆਲਿਟੀ ਵੀ ਮਾੜੀ ਹੁੰਦੀ ਜਾ ਰਹੀ ਆ ਤੇ ਪਾਣੀ ਡੂੰਘੇ ਜਾਣ ਕਰਕੇ ਸਾਨੂੰ ਲੋੜ ਹੈਗੀ ਆ ਤੇ ਆਪਣਾ ਜਿਹੜਾ ਰਕਬਾ ਹੈਗਾ ਉਹ ਨਰਮੇ ਅਤੇ ਕਪਾਹ ਦੇ ਹੇਠ ਜ਼ਿਆਦਾ ਲਿਆਂਦਾ ਜਾਵੇ, ਝੋਨੇ ਅਤੇ ਬਾਸਮਤੀ ਹੇਠੋਂ ਕੱਢ ਕੇ, ਤਾਂ ਕਿ ਅਸੀਂ ਪਾਣੀ ਬਚਾ ਸਕੀਏ, ਆਪਣੇ ਪੰਜਾਬ ਨੂੰ ਬਚਾ ਸਕੀਏ। ਤੇ ਤੁਸੀਂ ਕਿਸਾਨ ਭਰਾਓ ਸਾਡੇ ਨਾਲ ਵੱਧ ਤੋਂ ਵੱਧ ਰਾਬਤਾ ਕਾਇਮ ਰੱਖੋ ਤੇ ਅਸੀਂ ਚਾਹੁੰਦੇ ਆ ਕਿ ਜਿਹੜਾ ਸਾਡਾ ਟੀਚੇ ਹੈਗੇ ਆ ਉਹ ਅਸੀਂ ਪੂਰੇ ਕਰੀਏ ਜਾਂ ਉਸ ਤੋਂ ਵੱਧ ਬਿਜਾਈ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰੀਏ। ਸਾਡੇ ਖੇਤੀਬਾੜੀ ਵਿਭਾਗ ਦੇ ਜਿਹੜੇ ਖੇਤੀ ਮਾਹਰ ਨੇ, ਉਹਨਾਂ ਦੀਆਂ ਜਿਹੜੀਆਂ ਛੁੱਟੀਆਂ ਨੇ ਉਹ ਬੰਦ ਨੇ, ਕਿਉਂਕਿ ਉਹਨਾਂ ਨੇ ਲਗਾਤਾਰ ਤੁਹਾਡੀ ਸਹੂਲਤ ਦੇ ਲਈ ਖੇਤਾਂ ਦੇ ਵਿੱਚ ਕੰਮ ਕਰਨਾ, ਤੁਹਾਡੀ ਖੇਤਾਂ ਦੇ ਵਿੱਚ ਬਿਜਾਈ ਕਰਵਾਉਣੀ ਆ, ਤੁਹਾਡੀ ਜਿਹੜੀ ਹਰ ਮੁਸ਼ਕਲ ਆ ਉਹਦਾ ਹੱਲ ਕਰਨਾ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਕਿਸਾਨ ਭਰਾਓ ਵੱਧ ਤੋਂ ਵੱਧ ਨਰਮੇ ਦੇ ਹੇਠ ਰਕਬਾ ਲਿਆਈਏ। ਉਹਦੇ ਲਈ ਜੇਕਰ ਤੁਸੀਂ ਜਦੋਂ ਬੀਜ ਖਰੀਦਦੇ ਹੋ, ਉਹਦੇ ਲਈ ਸਾਨੂੰ ਬਿੱਲ ਪੱਕਾ ਲੈਣਾ ਜ਼ਰੂਰੀ ਹੈਗਾ। ਉਹਦੇ ਲਈ ਜਦੋਂ ਵੀ ਕੋਈ ਖੇਤੀ ਸਮੱਗਰੀ ਨਰਮੇ ਨਾਲ ਸੰਬੰਧਿਤ ਖਰੀਦਦੇ ਹੋ, ਉਹਦੇ ਲਈ ਬਿੱਲ ਪੱਕਾ ਲਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿੱਲ ਦੀ ਕਿਤੇ ਵੀ ਲੋੜ ਪੈਂਦੀ ਆ ਤਾਂ ਅਸੀਂ ਉਹਦੀ ਵਰਤੋਂ ਕਰ ਸਕੀਏ। ਜਦੋਂ ਵੀ ਅਸੀਂ ਕੋਈ ਫਸਲ ਬੀਜਦੇ ਹਾਂ ਤੇ ਉਸ ਦੇ ਬੀਜ ਦੀ ਕੁਆਲਿਟੀ ਬਹੁਤ ਮਹੱਤਤਾ ਰੱਖਦੀ ਆ। ਇਸ ਕਰਕੇ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਰਜਿਸਟਰਡ ਡੀਲਰ ਹੁੰਦੇ ਆ, ਮਹਿਕਮੇ ਵੱਲੋਂ ਅਸੀਂ ਰਜਿਸਟਰਡ ਕੀਤੇ ਆ, ਉਹਨਾਂ ਕੋਲੋਂ ਹੀ ਬੀਜ ਖਰੀਦਿਆ ਜਾਵੇ ਤਾਂ ਕਿ ਅਸੀਂ ਕੋਈ ਗਲਤ ਬੀਜ ਨਾ ਲਈਏ, ਕੋਈ 2 ਨੰਬਰ ਦਾ ਬੀਜ ਨਾ ਲਈਏ, ਜਾਂ ਕਈ ਵਾਰੀ ਹੁੰਦਾ ਵੀ ਬਾਹਰਲੀਆਂ ਸਟੇਟਾਂ ਤੋਂ ਬੀਜ ਖਰੀਦ ਕੇ ਉਹਦੀ ਬਿਜਾਈ ਨਾ ਕਰੀਏ, ਉਹ ਫਿਰ ਸਾਡੀ ਜਿਹੜੀ ਫਸਲ ਖਰਾਬ ਹੋ ਸਕਦੀ ਆ। ਪ੍ਰਮਾਣਿਤ ਅਦਾਰੇ ਤੋਂ ਪ੍ਰਮਾਣਿਤ ਕਿਸਮਾਂ ਦਾ ਬੀਜ ਲਈਏ ਤੇ ਉਹਦੀ ਬਿਜਾਈ ਕਰਾਂਗੇ ਤਾਂ ਸਾਡੇ ਜਿਹੜੀ ਨਰਮੇ ਦੀ ਫਸਲ ਆ ਉਹ ਬਹੁਤ ਵਧੀਆ ਝਾੜ ਦੇਵੇਗੀ। ਇਸ ਕਰਕੇ ਜਿਹੜਾ ਖੇਤੀਬਾੜੀ ਵਿਭਾਗ ਵੱਲੋਂ ਅਸੀਂ ਜਿਹੜੀਆਂ ਮੋਨੀਟਰਿੰਗ ਟੀਮਾਂ ਨੇ, ਜਿਹੜਾ ਕਿ ਸਮੇਂ-ਸਮੇਂ ਤੇ ਇਸ ਤੋਂ ਪਹਿਲਾਂ ਛਿੱਟੀਆਂ ਦਾ ਖਾਤਮਾ ਕਰ ਚੁੱਕੀਆਂ ਨੇ। ਜੇਕਰ ਕਿਸਾਨ ਭਰਾਓ ਸਾਡੇ ਖੇਤਾਂ ਦੇ ਵਿੱਚ ਛਿੱਟੀਆਂ ਜਾਂ ਪਿੰਡਾਂ ਦੇ ਵਿੱਚ ਛਿੱਟੀਆਂ ਅਜੇ ਤੱਕ ਵੀ ਪਈਆਂ ਨੇ ਤੇ ਉਹਨਾਂ ਨੂੰ ਜਾਂ ਸਾਫ਼ ਕਰਕੇ ਰੱਖ ਲਈਏ ਤੇ ਜਾਂ ਉਹਨਾਂ ਨੂੰ ਨਸ਼ਟ ਕਰ ਦਈਏ। ਤੇ ਆਪਣੇ ਨਦੀਨ ਨੇ, ਜਿਹਦੇ ਤੇ ਖਾਸ ਤੌਰ ਤੇ ਚਿੱਟੀ ਮੱਖੀ ਦਾ ਹਮਲਾ ਹੁੰਦਾ ਤੇ ਬਾਅਦ 'ਚ ਸਾਡੀ ਨਰਮੇ ਦੀ ਕਰਾਪ ਤੇ ਹੋ ਸਕਦਾ। ਇਸ ਕਰਕੇ ਨਦੀਨ ਆ ਜਿਹੜੇ ਉਹ ਸਾਡੇ ਖਾਲੀ ਥਾਵਾਂ ਤੇ, ਰਾਹਾਂ ਤੇ ਜਾਂ ਜਿੱਥੇ ਵੀ ਖਾਲੀ ਥਾਵਾਂ ਉਹਨਾਂ ਨੂੰ ਖਤਮ ਕਰ ਦਈਏ, ਛਿੱਟੀਆਂ ਬਿਲਕੁਲ ਨਸ਼ਟ ਕਰ ਦਈਏ ਜਾਂ ਉਹਨਾਂ ਨੂੰ ਸਾਫ਼ ਕਰ ਲਈਏ, ਕਿਉਂਕਿ ਗੁਲਾਬੀ ਸੁੰਡੀ ਦਾ ਹਮਲਾ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜੇਕਰ ਛਿੱਟੀਆਂ ਸਾਡੀਆਂ ਪਈਆਂ ਹੋਣਗੀਆਂ ਸਾਡੇ ਖੇਤਾਂ ਦੇ ਵਿੱਚ। ਇਹ ਸਾਡੀ ਬਹੁਤ ਜ਼ਰੂਰੀ ਬੇਨਤੀ ਹੈਗੀ ਆ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਬਠਿੰਡਾ ਵੱਲੋਂ।
ਸੋ ਕਿਸਾਨ ਵੀਰੋ, ਡਾਕਟਰ ਕਰਨਜੀਤ ਸਿੰਘ ਗਿੱਲ ਉਹਨਾਂ ਨੇ ਤੁਹਾਨੂੰ ਨਰਮੇ ਕਪਾਹ ਦੀ ਸਫਲ ਕਾਸ਼ਤ ਸੰਬੰਧੀ ਨੁਕਤੇ ਦੱਸੇ ਤੇ ਤੁਸੀਂ ਉਹ ਸੁਣੇ। ਹੁਣ ਆਪਾਂ ਚੱਲਦੇ ਹਾਂ ਖੇਤਾਂ ਦੇ ਵਿੱਚ। ਤਲਵੰਡੀ ਸਾਬੋ ਬਲਾਕ ਹੈ, ਪਿੰਡ ਹੈ ਭਾਗੀ ਬਾਂਦਰ, ਜਿੱਥੇ ਬਹੁਤ ਸਾਰੇ ਕਿਸਾਨ ਵੀਰ ਨਰਮੇ ਕਪਾਹ ਦੀ ਬਿਜਾਈ ਕਰ ਰਹੇ ਆ ਤੇ ਉੱਥੇ ਮਹਿਕਮਾ ਵੀ ਤਕਨੀਕੀ ਗਿਆਨ ਦੇਣ ਲਈ ਖੇਤ ਦੇ ਵਿੱਚ ਪਹੁੰਚਿਆ ਹੋਇਆ। ਆਓ ਫਿਰ ਆਪਾਂ ਸੁਣਦੇ ਹਾਂ ਗੱਲਬਾਤ ਇਹਨਾਂ ਅਧਿਕਾਰੀਆਂ ਦੀ ਤੇ ਕਿਸਾਨ ਵੀਰਾਂ ਦੇ ਨਾਲ ਕੀਤੀ ਗੱਲਬਾਤ।
ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਅਧਿਕਾਰੀ ਖੇਤ ਦੇ ਵਿੱਚ ਮੌਜੂਦ ਨੇ ਤੇ ਨਾਲ ਹੀ ਇੱਥੋਂ ਦੇ ਪਿੰਡ ਦੇ ਬਹੁਤ ਸੂਝਵਾਨ ਕਿਸਾਨ ਵੀਰ ਜਿਹੜੇ ਨਰਮੇ ਦੀ ਸਫਲ ਕਾਸ਼ਤ ਕਰਦੇ ਨੇ, ਉਹ ਵੀ ਮੌਜੂਦ ਨੇ। ਗੱਲਬਾਤ ਕਰਾਂਗੇ ਅਧਿਕਾਰੀਆਂ ਨਾਲ ਤੇ ਕਿਸਾਨ ਵੀਰਾਂ ਦੇ ਨਾਲ ਕਿ ਨਰਮੇ ਕਪਾਹ ਦੀ ਕਾਸ਼ਤ ਆ ਜਿਹੜੀ ਉਹ ਕਿਸ ਤਰ੍ਹਾਂ ਕਰਦੇ ਆ, ਕਿੱਦਾਂ ਉਹਨਾਂ ਨੂੰ ਕੋਈ ਮੁਸ਼ਕਲਾਂ ਆਉਂਦੀਆਂ ਨੇ। ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ ਵਿਸ਼ਾ ਵੀ ਇਹੀ ਹੈ ਕਿਸਾਨ ਵੀਰੋ, ਨਰਮੇ ਕਪਾਹ ਦੀ ਸਫਲ ਕਾਸ਼ਤ। ਸੋ ਗੱਲਬਾਤ ਸ਼ੁਰੂ ਕਰਦੇ ਹਾਂ।
ਡਾਕਟਰ ਹਰਬੰਸ ਸਿੰਘ ਸਿੱਧੂ, ਸਹਾਇਕ ਮੰਡੀਕਰਨ ਅਫਸਰ, ਬਠਿੰਡਾ ਜੀ।
ਡਾਕਟਰ ਸਾਹਿਬ, ਤੁਹਾਡੇ ਇਸ ਇਲਾਕੇ ਦੇ ਵਿੱਚ ਨਰਮੇ ਕਪਾਹ ਦੀ ਬਿਜਾਈ ਕਾਫੀ ਲੰਬੇ ਸਮੇਂ ਤੋਂ ਹੁੰਦੀ ਆ ਰਹੀ ਹੈ। ਅੱਜ ਵੀ ਇਸ ਇਲਾਕੇ ਦੇ ਵਿੱਚ ਨਰਮੇ ਕਪਾਹ ਦੀ ਕਾਸ਼ਤ ਹੋ ਰਹੀ ਹੈ, ਜਦਕਿ ਬਾਕੀ ਬਲਾਕਾਂ ਦੇ ਵਿੱਚ ਇਹ ਘਟਦੀ ਜਾ ਰਹੀ ਹੈ। ਸੋ ਕੀ ਪੋਜੀਸ਼ਨ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ ਇਸ ਨਰਮੇ ਕਪਾਹ ਦੀ, ਕਿ ਨਰਮਾ ਕਿਉਂ ਛੱਡਦੇ ਜਾ ਰਹੇ ਆ ਕਿਸਾਨ ਵੀਰ, ਕਿੰਨਾ ਕੁ ਰਕਬਾ ਇਸ ਵੇਲੇ ਹੈ, ਕੀ ਆਉਣ ਵਾਲੇ ਸਮੇਂ 'ਚ ਇਹ ਵਧਣ ਦੇ ਚਾਂਸ ਹੈਗੇ ਆ ਜਾਂ ਨਹੀਂ?
ਬਠਿੰਡੇ ਵਿੱਚ ਜਿਹੜਾ ਨਰਮੇ ਦੀ ਬਿਜਾਈ ਦਾ ਰਕਬਾ ਹੈ, ਉਹ ਇਸ ਸਾਲ ਸਾਨੂੰ 35,500 ਹੈਕਟੇਅਰ ਦਾ ਮਿਲਿਆ ਹੋਇਆ। ਜਿਹੜੇ ਟੀਚੇ ਨੂੰ ਅਸੀਂ ਪੂਰਾ ਕਰਨ ਦੇ ਵਿੱਚ ਬਲਾਕ ਲੈਵਲ 'ਤੇ ਟੀਮਾਂ ਬਣਾਈਆਂ ਹੋਈਆਂ, ਸਰਕਲ ਲੈਵਲ 'ਤੇ ਵੀ ਟੀਮਾਂ ਬਣਾਈਆਂ ਹਨ ਅਤੇ ਬਿਜਾਈ ਹੈ ਜਿਹੜੀ ਨਰਮੇ ਦੀ ਉਹ ਚੱਲ ਰਹੀ ਹੈ। ਲਗਭਗ ਇਸ ਸਮੇਂ ਤੱਕ ਨਰਮੇ ਦੀ ਜਿਹੜੀ ਬਿਜਾਈ ਹੈ ਉਹ 40% ਟੀਚੇ ਮੁਤਾਬਕ ਹੋ ਚੁੱਕੀ ਹੈ ਅਤੇ ਬਾਕੀ ਦੀ ਵੀ ਜਿਹੜੀ ਰਹਿੰਦਾ ਟੀਚਾ ਹੈ ਉਹ ਆਪਾਂ ਨੂੰ ਲਗਭਗ 15-20 ਮਈ ਤੱਕ ਪੂਰਾ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ। ਅਤੇ ਬਾਕੀ ਗੱਲ ਰਹੀ ਪਿਛਲੇ ਸਮੇਂ ਦੇ ਵਿੱਚ ਨਰਮੇ ਦੀ ਜਿਹੜੀ ਫਸਲ 'ਤੇ ਗੁਲਾਬੀ ਸੁੰਡੀ ਦਾ ਕਾਫੀ ਅਟੈਕ ਹੋਣ ਕਰਕੇ ਲੋਕਾਂ ਦਾ ਮਨ ਤਾਂ ਫਿੱਕਾ ਪਿਆ ਹੈ, ਪਰ ਫਿਰ ਵੀ ਤਲਵੰਡੀ ਸਾਬੋ ਦੇ ਵਿੱਚ ਥੱਲੜਾ ਪਾਣੀ, ਗਰਾਊਂਡ ਵਾਟਰ ਮਾੜਾ ਹੋਣ ਕਰਕੇ ਅਤੇ ਨਹਿਰੀ ਪਾਣੀ ਦੀ ਥੋੜ੍ਹੀ ਜਿਹੀ ਘਾਟ ਹੋਣ ਕਰਕੇ ਲੋਕਾਂ ਨੂੰ ਨਰਮੇ ਦੀ ਫਸਲ ਹੈ ਜਿਹੜੀ ਉਹ ਬੀਜਣੀ ਪੈ ਰਹੀ ਹੈ। ਪਰ ਪਿੱਛੇ ਜਿਹੇ ਗੁਲਾਬੀ ਸੁੰਡੀ ਨੇ ਨਰਮੇ ਦੀ ਜਿਹੜੀ ਕੁਆਲਿਟੀ ਦਾ ਪੱਧਰ ਸੀ ਉਹ ਨੀਵਾਂ ਕਰ ਦਿੱਤਾ। ਇਸ ਕਰਕੇ ਲੋਕਾਂ ਨੂੰ ਜਿਹੜਾ ਪ੍ਰੋਪਰ ਰੇਟ ਹੈ ਉਹ ਵੀ ਨਹੀਂ ਮਿਲ ਰਿਹਾ। MSP ਜਿਹੜਾ ਜਿਹੜਾ ਰੇਟ ਹੈ ਪਿਛਲੇ ਸਾਲ 6620 ਰੁਪਏ ਸੀ ਅਤੇ ਇਸ ਕਰਕੇ ਜ਼ਿਮੀਂਦਾਰਾਂ ਦੀ ਜਿਹੜੀ ਬੀਜ ਤਾਂ ਰਹੇ ਆ ਨਰਮਾ, ਪਰ ਨਾਲ ਪੂਰਯੋਗ ਮੰਗ ਹੈ ਵੀ ਜੇਕਰ ਨਰਮੇ ਦਾ MSP rate ਹੈ 10,000 ਰੁਪਈਆ ਦਿੱਤਾ ਜਾਵੇ ਤਾਂ ਜਿਹੜੀ ਨਰਮੇ ਦੀ ਬਿਜਾਈ ਹੈ, ਨਰਮੇ ਦਾ ਟੀਚਾ ਇਸ ਤੋਂ ਦੁੱਗਣਾ ਹੋ ਸਕਦਾ
ਵੱਧ ਸਕਦਾ ਜੀ।
ਮੇਰਾ ਨਾਮ ਜੀ ਡਾਕਟਰ ਹਰਦੀਪ ਸਿੰਘ ਸਿੱਧੂ, ਖੇਤੀਬਾੜੀ ਵਿਕਾਸ ਅਫਸਰ ਟ੍ਰੇਨਿੰਗ, ਜ਼ਿਲ੍ਹਾ ਬਠਿੰਡਾ।
ਕਿੱਦਾਂ ਦਾ ਲੱਗਦਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਇਸ ਵੇਲੇ ਨਰਮੇ ਦੀ ਬਿਜਾਈ ਚੱਲ ਰਹੀ ਆ, ਕਿਹੜਾ ਸਮਾਂ ਆ ਪ੍ਰੋਪਰ ਬਿਜਾਈ ਦਾ, ਕਿਸ ਤਰ੍ਹਾਂ ਬਿਜਾਈ ਕਰਨੀ ਆ, ਕਿਸਾਨ ਵੀਰਾਂ ਨੂੰ ਦੱਸਦੇ ਹੋਵੋਗੇ, ਸੋ ਸਾਨੂੰ ਵੀ ਇੱਥੇ ਜ਼ਰੂਰ ਦੱਸੋ।
ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ 99 ਹਾਈਬ੍ਰਿਡ ਆ ਜਿਹੜੇ ਉਹ BT cotton ਦੇ ਸਿਫਾਰਸ਼ ਕੀਤੇ ਜਾਂਦੇ ਆ ਬਿਜਾਈ ਦੇ ਲਈ। ਅਤੇ ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਬੀਜ ਦੀ, ਜਿਹੜੇ ਬੀਜ ਦੀ ਮਾਤਰਾ ਉਹ 2 ਪੈਕਟ ਪ੍ਰਤੀ ਕਿੱਲਾ, ਜੇ ਆਪਾਂ ਗੱਲ ਕਰੀਏ 475 ਗ੍ਰਾਮ ਦਾ ਇੱਕ ਪੈਕਟ ਆ ਜਿਹੜਾ ਉਹ ਬੀਜ ਦਾ ਹੁੰਦਾ, ਤਾਂ ਉਹ 2 ਪੈਕਟ ਅਸੀਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪਾ ਕੇ ਜਿਹੜੀ ਇਹਦੀ ਬਿਜਾਈ ਆ ਉਹ ਕਰਨੀ ਹੁੰਦੀ ਹੈ। ਇਸ ਤੋਂ ਬਾਅਦ ਆ ਜਾਂਦੀ ਹੈ ਗੱਲ ਵੀ ਬੀਜ ਬਿਜਾਈ ਤੋਂ ਪਹਿਲਾਂ ਤਾਂ ਕੁਛ ਖਾਦਾਂ ਨੇ ਜਿਹੜੀਆਂ ਅਸੀਂ ਖੇਤਾਂ ਦੇ ਵਿੱਚ ਪਾ ਕੇ ਬੀਜਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ, ਤਾਂ ਜੋ ਜਿਹੜੀ ਸਾਡੀ ਫਸਲ ਆ ਉਹਦਾ ਜੰਮ ਵਧੀਆ ਹੋਵੇ, ਉਹਦਾ ਕ੍ਰੌਪ ਸਟੈਂਡ ਵਧੀਆ ਹੋਵੇ। ਤਾਂ ਉਹਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ ਤਾਂ ਸਭ ਤੋਂ ਪਹਿਲਾਂ ਆ ਜਾਂਦੀ ਆ ਨਾਈਟ੍ਰੋਜਨ ਖਾਦ, ਜਿਹੜੀ ਅਸੀਂ ਯੂਰੀਆ ਦੇ ਰੂਪ ਦੇ ਵਿੱਚ ਪਾਉਂਦੇ ਹਾਂ। ਤਾਂ ਯੂਰੀਆ ਜਿਹੜੀ ਖਾਦ ਆ ਉਹ 2 ਗੱਟੇ ਜਾਂ ਆਪਾਂ ਕਹਿ ਦਈਏ 90 ਕਿੱਲੋ ਉਹ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਉਹ ਨਰਮੇ ਦੀ ਫਸਲ ਨੂੰ ਸਿਫਾਰਸ਼ ਕੀਤੀ ਜਾਂਦੀ ਹੈ। ਤਾਂ ਇਸ ਤੋਂ ਬਿਨਾਂ ਜੇ ਅਸੀਂ ਅਗਲੀ ਫਸਲ ਜਿਹੜੀ ਫਾਸਫੋਰਸ ਦੇ ਰੂਪ ਦੇ ਵਿੱਚ ਅਸੀਂ ਦਿੰਦੇ ਹਾਂ DAP, ਜਿਹੜੀ ਕਿ ਬੂਟੇ ਦੀਆਂ ਜੜ੍ਹਾਂ ਬਣਾਉਂਦੀ ਆ, ਜੜ੍ਹ ਨੂੰ ਮਜ਼ਬੂਤ ਕਰਦੀ ਆ, ਉਹਦੀ ਜਿਹੜੀ ਸਿਫਾਰਸ਼ ਉਹ 27 ਕਿੱਲੋ DAP ਦੀ ਸਿਫਾਰਸ਼ ਕੀਤੀ ਜਾਂਦੀ ਹੈ। ਪਰ ਮੈਂ ਇੱਥੇ ਦੱਸਣਾ ਚਾਹੁੰਦਾ ਕਿਸਾਨ ਵੀਰਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਵੀ ਜੇ ਅਸੀਂ DAP ਖਾਦ ਆ, ਜੇ ਅਸੀਂ ਕਣਕ ਦੀ ਫਸਲ ਨੂੰ ਅਸੀਂ 50 ਜਾਂ 55 ਕਿੱਲੋ ਪਾਈ ਵੀ ਆ, ਤਾਂ ਜਿਹੜੀ ਨਰਮੇ ਦੀ ਫਸਲ ਦੇ ਵਿੱਚ ਪਾਉਣ ਦੀ ਫਿਰ ਸਾਨੂੰ ਬਿਲਕੁਲ ਜ਼ਰੂਰਤ ਨਹੀਂ ਹੈ। ਤਾਂ ਇਸ ਤੋਂ ਬਿਨਾਂ ਇੱਕ ਜਿਹੜੀ ਅਗਲੀ ਖਾਦ ਆ ਉਹ ਮਿਊਰੇਟ ਆਫ ਪੋਟਾਸ਼ ਆ ਜਾਂਦੀ ਆ, ਜਿਹਨੂੰ ਅਸੀਂ ਪੋਟਾਸ਼ ਵੀ ਕਹਿ ਦਿੰਦੇ ਹਾਂ। ਤਾਂ ਉਹ ਜਿੱਥੇ ਕਿਤੇ ਸਾਡੇ ਵਾਹਣ ਆ ਜਿਹੜੇ ਉਹ ਦਰਮਿਆਨੇ ਤੋਂ ਲੈ ਕੇ ਹਲਕੇ ਵਾਲੇ ਪਾਸੇ ਨੂੰ ਜਾਂਦੇ ਆ, ਤਾਂ ਉੱਥੇ ਅਸੀਂ 20 ਤੋਂ 25 ਕਿੱਲੋ ਜਿਹੜੀ ਕਿੱਲੇ ਦੀ ਆ ਉਹ ਸਾਨੂੰ ਥੱਲੇ ਪਾ ਕੇ ਸਾਨੂੰ ਬੀਜਣੀ ਚਾਹੀਦੀ ਆ, ਭਾਵ ਕਿ ਬਿਜਾਈ ਤੋਂ ਪਹਿਲਾਂ ਮਗਰਲੇ ਸੁਹਾਗੇ ਦੇ ਮੂਹਰੇ ਅਸੀਂ ਪਾ ਕੇ ਉਹ ਜਿਹੜੀ ਉਹ ਮਿਊਰੇਟ ਆਫ ਪੋਟਾਸ਼ ਅਸੀਂ ਫੇਰ ਬੀਜਣੀ ਆ। ਤਾਂ ਇਸ ਤੋਂ ਬਿਨਾਂ ਇੱਕ ਜਿਵੇਂ ਦੇਖਦੇ ਹਾਂ ਵੀ ਪਿਛਲੇ ਸਾਲਾਂ ਦੌਰਾਨ ਵੀ ਜਿਹੜਾ ਨਰਮੇ ਦੀ ਫਸਲ ਆ, ਜਦੋਂ ਮੀਂਹ ਪੈਣ ਲੱਗ ਜਾਂਦੇ ਆ, ਜੁਲਾਈ ਅਗਸਤ ਦਾ ਮਹੀਨਾ ਹੁੰਦਾ, ਤਾਂ ਨਰਮੇ ਦੀ ਫਸਲ ਦੇ ਵਿੱਚ ਇੱਕ ਮੈਗਨੀਸ਼ੀਅਮ ਤੱਤ ਦੀ ਘਾਟ ਆ ਜਾਂਦੀ ਹੈ। ਮੈਗਨੀਸ਼ੀਅਮ ਤੱਤ ਦੀ ਘਾਟ ਨਾਲ ਕੀ ਆ, ਜਿਹੜੇ ਨਰਮੇ ਦੇ ਪੱਤੇ ਆ ਉਹ ਲਾਲ ਰੰਗ ਦੇ ਹੋਣੇ ਸ਼ੁਰੂ ਹੋ ਜਾਂਦੇ ਆ, ਲਾਲੀ ਆ ਜਾਂਦੀ ਆ ਪੱਤਿਆਂ ਦੇ ਵਿੱਚ, ਨਾੜਾਂ ਹਰੀਆਂ ਰਹਿੰਦੀਆਂ। ਤਾਂ ਜਾਂ ਕਈ ਵਾਰੀ ਕਿਸਾਨ ਵੀਰ ਕਹਿ ਦਿੰਦੇ ਆ ਵੀ ਨਰਮੇ ਦੇ ਵਿੱਚ ਲਾਟ ਨਿਕਲ ਗਈ, ਤਾਂ ਉਦੋਂ ਅਸੀਂ ਜਿਹੜੀ ਮੈਗਨੀਸ਼ੀਅਮ ਸਲਫੇਟ ਦੀ ਸਪਰੇਅ ਦੀ ਸਿਫਾਰਸ਼ ਕਰਦੇ ਹਾਂ। ਪਰ ਮੈਂ ਹੁਣ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਉਹਦੀ ਉਸ ਤੱਤ ਦੀ ਘਾਟ ਦਾ ਜਿਹੜਾ ਢੁਕਵਾਂ ਸਮਾਂ ਉਹ ਹੋਣਾ, ਜਦੋਂ ਵੀ ਹੁਣ ਅਸੀਂ ਬਿਜਾਈ ਕਰ ਰਹੇ ਹਾਂ, ਤਾਂ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਅਸੀਂ 25 ਕਿੱਲੋ ਕਿੱਲੇ ਦੇ ਹਿਸਾਬ ਨਾਲ ਮੈਗਨੀਸ਼ੀਅਮ ਸਲਫੇਟ ਆ ਜਿਹੜਾ ਉਹ ਅਸੀਂ ਬਿਜਾਈ ਤੋਂ ਪਹਿਲਾਂ ਥੱਲੇ ਪਾਉਣਾ। ਜੇ ਅਸੀਂ ਉਹ ਥੱਲੇ ਪਾਵਾਂਗੇ ਤਾਂ ਜਿਹੜੇ ਵਾਹਣਾਂ ਦੇ ਵਿੱਚ ਸਾਨੂੰ ਲੱਗਦਾ ਤੁਹਾਡੇ ਪਿਛਲੇ ਸਾਲ ਘਾਟ ਆਈ ਸੀ, ਤਾਂ ਅਸੀਂ ਉਹ ਖਾਦ ਜਿਹੜੀ ਥੱਲੇ ਪਾ ਕੇ ਮੈਗਨੀਸ਼ੀਅਮ ਸਲਫੇਟ ਫੇਰ ਅਸੀਂ ਬਿਜਾਈ ਕਰਨੀ ਆ, ਫੇਰ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਸ ਤੱਤ ਦੀ ਘਾਟ ਆ ਉਹ ਸਾਡੇ ਵਾਹਣ ਦੇ ਵਿੱਚ ਬਹੁਤ ਘੱਟ ਆਊਗੀ। ਤਾਂ ਇਸ ਤੋਂ ਬਿਨਾਂ ਇੱਕ ਖਾਦ ਹੋਰ ਹੈ ਜੀ, ਉਹ ਹੈ ਜ਼ਿੰਕ ਸਲਫੇਟ। ਜ਼ਿੰਕ ਦੀ ਵੀ ਘਾਟ ਆ ਜਿਹੜੀ ਆਮ ਕਰਕੇ ਆਪਾਂ ਦੇਖਦੇ ਹਾਂ ਜਿਹੜੇ ਵਾਹਣ ਰੇਤਲੇ ਅੰਗ 'ਚ ਹੁੰਦੇ ਆ ਜਾਂ ਦਰਮਿਆਨੇ ਤੋਂ ਹਲਕੇ ਵਾਲੇ ਪਾਸੇ ਨੂੰ ਜਾਂਦੇ ਆ, ਉਹਨਾਂ ਵਾਹਣਾਂ ਦੇ ਵਿੱਚ ਜ਼ਿੰਕ ਤੱਤ ਦੀ ਵੀ ਘਾਟ ਬਹੁਤ ਆ ਜਾਂਦੀ ਆ, ਜਿਹਦੇ ਨਾਲ ਤੁਸੀਂ ਦੇਖਦੇ ਆ ਵੀ ਪੈਚਸ ਦੇ ਵਿੱਚ, ਦੌਗੀਆਂ ਦੇ ਵਿੱਚ ਨਰਮੇ ਦਾ ਜਿਹੜਾ ਕੱਦ ਆ ਉਹ ਛੋਟਾ ਰਹਿ ਜਾਂਦਾ, ਨਰਮੇ ਦੇ ਪੱਤਿਆਂ ਦਾ ਪੂਰਾ ਸਾਈਜ਼ ਨਹੀਂ ਬਣਦਾ। ਤਾਂ ਉਹਦੀ ਘਾਟ ਨੂੰ ਦੂਰ ਕਰਨ ਦੇ ਲਈ ਅਸੀਂ 10 ਕਿੱਲੋ ਕਿੱਲੇ ਦੇ ਹਿਸਾਬ ਨਾਲ ਜਿਹੜਾ 21% ਵਾਲਾ ਜ਼ਿੰਕ ਆਉਂਦਾ ਉਹ ਅਸੀਂ ਬਿਜਾਈ ਤੋਂ ਪਹਿਲਾਂ ਥੱਲੇ ਪਾ ਸਕਦੇ ਹਾਂ। ਪਰ ਮੈਂ ਇੱਥੇ ਇੱਕ ਬੇਨਤੀ ਇਹ ਵੀ ਕਰਨੀ ਚਾਹੁੰਦਾ, ਜੇ ਕਿਸੇ ਕਿਸਾਨ ਵੀਰ ਨੇ ਮੰਨ ਲਓ ਜਿਹੜੀ ਆਪਾਂ ਗੱਲ ਕੀਤੀ ਸੀਗੀ ਵੀ DAP ਖਾਦ ਦੀ, ਜੇ DAP ਖਾਦ ਆ ਅਸੀਂ ਨਰਮੇ ਨੂੰ ਪਾ ਰਹੇ ਹਾਂ, ਤੁਸੀਂ ਕਣਕ ਵੇਲੇ ਘੱਟ ਪਾਈ ਸੀਗੀ ਅਤੇ ਨਾਲ ਤੁਸੀਂ ਇੱਧਰ ਜਿੰਕ ਵੀ ਪਾ ਰਹੇ ਹਾਂ, ਪਰ ਜਿੰਕ ਅਤੇ DAP ਖਾਦ ਅਸੀਂ ਦੋਨੇ ਚੀਜ਼ਾਂ ਇਕੱਠੀਆਂ ਨਹੀਂ ਪਾਉਣੀਆਂ। ਜੇ ਅਸੀਂ DAP ਖਾਦ ਆ ਉਹ ਅਸੀਂ ਥੱਲੇ ਬੀਜ ਰਹੇ ਹਾਂ, ਤਾਂ ਜਿਹੜੀ ਜਿੰਕ ਦੀ ਖਾਦ ਆ ਉਹ ਅਸੀਂ ਥੱਲੇ ਨਹੀਂ ਪਾਉਣੀ। ਮੈਂ ਬੇਨਤੀ ਕਰਦਾ ਸਾਰੇ ਕਿਸਾਨ ਵੀਰਾਂ ਨੂੰ, ਜੇ ਇਨ ਕੇਸ ਸਾਨੂੰ ਇਸ ਤਰ੍ਹਾਂ ਦਾ ਲੱਗ ਰਿਹਾ ਵੀ ਅਸੀਂ DAP ਵੀ ਪਾਉਣੀ ਆ ਅਤੇ ਜਿੰਕ ਵੀ ਪਾਉਣੀ ਆ, ਤਾਂ ਜਿਹੜੀ ਜਿੰਕ ਦੀ ਖਾਦ ਆ ਉਹ ਅਸੀਂ ਪਹਿਲੇ ਪਾਣੀ ਤੋਂ ਬਾਅਦ ਅਸੀਂ ਮਿੱਟੀ 'ਚ ਰਲਾ ਕੇ ਉਹਦਾ ਛੱਟਾ ਦੇ ਸਕਦੇ ਹਾਂ।
ਕਿਸਾਨ ਵੀਰੋ, ਮੇਰੇ ਨਾਲ ਡਾਕਟਰ ਸੰਦੀਪ ਸਿੰਘ ਜੀ ਖੜ੍ਹੇ ਨੇ। ਡਾਕਟਰ ਸਾਹਿਬ, ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਨਰਮਾ ਬੀਜਣ ਤੋਂ ਪਹਿਲਾਂ ਆਪਾਂ ਤਿਆਰੀ ਕਿੱਦਾਂ ਸ਼ੁਰੂਆਤ ਕਰਨੀ ਆ, ਕਿਉਂਕਿ ਕਣਕ ਵੱਢੀ ਹੋਈ ਆ ਸਾਡੀ, ਉਸ ਤੋਂ ਬਾਅਦ ਆਪਾਂ ਕਿਵੇਂ ਤਿਆਰੀ ਸ਼ੁਰੂ ਕਰਨੀ ਆ ਤੇ ਬੂਟੇ ਦਾ ਜੰਮ ਵੀ ਵਧੀਆ ਹੋਵੇ, ਕੱਲਾ ਕੱਲਾ ਦਾਣਾ ਉੱਗੇ।
ਜਿਹੜਾ ਮੇਨ ਆਪਣਾ ਕਰਨ ਵਾਲਾ ਕੰਮ ਆ ਜਾਂਦਾ ਤਾਂ ਕਣਕ ਦੀ ਵਾਢੀ ਤੋਂ ਬਾਅਦ ਆਪਾਂ ਇੱਕ ਵਾਰੀ ਖੇਤ ਨੂੰ ਤਵੀਆਂ ਨਾਲ ਵਾਹ ਕੇ, ਉਸ ਤੋਂ ਬਾਅਦ ਦੋ ਵਾਰੀ ਹਲਾਂ ਨਾਲ ਵਾਹ ਕੇ, ਦੂਸਰਾ ਸੁਹਾਗਾ ਮਾਰ ਕੇ ਉਸ ਤੋਂ ਬਾਅਦ ਜਿਹੜੀ ਆਪਾਂ ਬਿਜਾਈ ਕਰ ਸਕਦੇ ਹਾਂ। ਪਰ ਥੋੜ੍ਹੀ ਜਿਹੀ ਇਹਦੇ ਵਿੱਚ ਇੱਕ ਗੱਲ ਹੋਰ ਐਡ ਕਰਨ ਵਾਲੀ ਹੈ ਵੀ ਨਰਮੇ ਦੀ ਬਿਜਾਈ ਲਈ ਜੇ ਆਪਾਂ ਆਪਦੇ ਖੇਤ ਨੂੰ ਡੂੰਘਾ ਵਾਹ ਦਾਂਗੇ ਤਾਂ ਉਹਦੇ ਨਾਲ ਆਪਣੇ ਜਿਹੜਾ ਨਰਮੇ ਦੇ ਵਿੱਚ ਜਰਮੀਨੇਸ਼ਨ ਪਰਸੈਂਟੇਜ ਵੀ ਵੱਧਦੀ ਆ, ਤਾਂ ਇੱਕ ਨਰਮੇ ਦੇ ਵਿੱਚ ਸਤੰਬਰ ਦੇ ਮਹੀਨੇ 'ਚ ਜਾ ਕੇ ਜਿਹੜਾ ਖੇੜਾ ਰੋਗ ਪੈਂਦਾ ਉਹ ਵੀ ਬਹੁਤ ਹੱਦ ਤੱਕ ਉਸ ਚੀਜ਼ ਨਾਲ ਕੰਟਰੋਲ ਹੁੰਦਾ। ਤੁਹਾਡੇ ਮਾਧਿਅਮ ਨਾਲ ਹੀ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿੱਥੇ ਵੀ ਆਪਾਂ ਨਰਮੇ ਦੀ ਬਿਜਾਈ ਕਰਨੀ ਹੈ ਤਾਂ ਆਪਾਂ ਚੁੰਝੂ ਹਲ ਜਿਹੜੇ ਆਪਣੇ ਏਰੀਏ ਦੇ ਵਿੱਚ ਪ੍ਰਚਲਿਤ ਹੈ ਜਾਂ ਉਲਟਾਵੇਂ ਹਲ ਨਾਲ ਜਿਹੜੀ ਆਪਾਂ ਖੇਤ ਦੀ ਵਹਾਈ ਕਰਕੇ ਉਸ ਤੋਂ ਬਾਅਦ ਦੋ ਵਾਰੀ ਸੁਹਾਗਾ ਮਾਰ ਕੇ ਭਰਮੀਂ ਰੌਣੀ ਕਰਕੇ ਆਪਾਂ ਜਿਹੜੀ ਉਸ ਦੀ ਬਿਜਾਈ ਕਰੀਏ। ਰੌਣੀ ਕਰਨ ਲਈ ਅਸੀਂ ਜਿਹੜੀ ਯੂਨੀਵਰਸਿਟੀ ਦੀ ਅਤੇ ਖੇਤੀਬਾੜੀ ਡਿਪਾਰਟਮੈਂਟ ਦੀ ਜਿਹੜੀ ਸਿਫਾਰਸ਼ ਹੈ, ਰੌਣੀ ਕਰਨ ਵਾਸਤੇ ਆਪਾਂ ਨਹਿਰੀ ਪਾਣੀ ਦੀ ਵਰਤੋਂ ਕਰੀਏ। ਜਿਵੇਂ ਕਿ ਪਹਿਲਾਂ ਹੀ ਡਾਕਟਰ ਸਾਹਿਬ ਨੇ ਪਾਣੀ ਮਾੜੇ ਪਾਣੀਆਂ ਦਾ ਏਰੀਏ ਦੇ ਬਾਰੇ ਗੱਲ ਕੀਤੀ ਆ। ਜੇ ਕਿਸੇ ਕਿਸਾਨ ਵੀਰ ਦੇ ਪਾਣੀ ਮਾੜਾ ਹੈਗਾ, ਮੋਟਰ ਦਾ ਪਾਣੀ ਮਾੜਾ, ਤਾਂ ਕਿਰਪਾ ਕਰਕੇ ਉੱਥੇ ਬੇਨਤੀ ਆ ਵੀ ਉਹਦੇ ਨਾਲ ਨਹਿਰੀ ਪਾਣੀ ਆਪਾਂ ਰਲਾ ਕੇ ਜੇ ਜ਼ਿਆਦਾ ਲਾ ਲਾਂਗੇ ਤਾਂ ਉਹਦੇ ਨਾਲ ਜਿਹੜੀ ਆਪਣੀ ਜਰਮੀਨੇਸ਼ਨ ਹੈ ਨਰਮੇ ਦੀ ਵਧੀਆ ਹੋਊਗੀ ਅਤੇ ਨਰਮੇ ਦਾ ਜਿਹੜਾ ਕ੍ਰੌਪ ਸਟੈਂਡ ਹੈ ਉਹ ਵੀ ਐਂਡ ਤੱਕ ਵਧੀਆ ਰਹੂਗਾ।
ਮੇਰਾ ਨਾਮ ਡਾਕਟਰ ਗੁਰਪਿੰਦਰ ਸਿੰਘ ਸਿੱਧੂ, ਖੇਤੀਬਾੜੀ ਵਿਕਾਸ ਅਫਸਰ, ਸਰਕਲ ਜੀਵਨ ਸਿੰਘ ਵਾਲਾ, ਬਲਾਕ ਤਲਵੰਡੀ ਸਾਬੋ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਪਿੱਛੇ ਕੁਝ ਸਮੇਂ ਤੋਂ ਨਰਮੇ ਦੀ ਫਸਲ ਨੂੰ ਬਹੁਤ ਕੀੜੇ ਮਕੌੜੇ ਆ ਰਹੇ ਨੇ। ਪਹਿਲਾਂ ਚਿੱਟਾ ਮੱਛਰ ਸੀਗਾ ਅਤੇ ਹੁਣ ਪਿਛਲੇ 3 ਸਾਲਾਂ ਤੋਂ, 4 ਸਾਲਾਂ ਤੋਂ ਗੁਲਾਬੀ ਸੁੰਡੀ ਦਾ ਹਮਲਾ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ। ਉਹਦਾ ਮੁੱਖ ਕਾਰਨ ਹੈ, ਜੋ ਆਪਾਂ ਪਹਿਲਾਂ ਦੇਖੀਏ 2016-17 'ਚ ਇਹ ਜਿਹੜੀ ਬਿਮਾਰੀ ਸ਼ੁਰੂ ਹੋਈ, ਉੱਧਰ ਗੁਜਰਾਤ ਵਾਲੇ ਪਾਸਿਓਂ ਸ਼ੁਰੂ ਹੋਈ, ਹੌਲੀ ਹੌਲੀ ਆਉਂਦੀ ਹੋਈ ਇੱਧਰ ਹਰਿਆਣੇ ਤੋਂ ਹੁੰਦੇ ਹੋਏ ਆਪਣੇ ਨਾਲ ਲੱਗਦੇ ਪਿੰਡਾਂ 'ਚ ਤਲਵੰਡੀ ਬਲਾਕ ਆ ਗਿਆ, ਫਿਰ ਸੰਗਤ, ਇੱਧਰ ਸਾਰੇ ਕਿਤੇ ਫੈਲ ਗਈ। ਜਿਹੜਾ ਇਹਦਾ ਮੇਨ ਇਹਦਾ ਸੋਰਸ ਆਪਾਂ ਕਹਿ ਦਈਏ ਜਾਂ ਜਿੱਥੋਂ ਆਉਂਦੀ ਹੈ, ਇਹ ਜਿਹੜੀਆਂ ਛਟੀਆਂ ਆਪਾਂ ਦੇਖਦੇ ਹਾਂ, ਛਟੀਆਂ ਹੁਣ ਸ਼ੌਰ ਪਏ ਹੁੰਦੇ ਨੇ। ਜੋ ਗੁਲਾਬੀ ਸੁੰਡੀ ਆਪਣੇ ਨਰਮੇ 'ਚ ਆ ਗਈ, ਜਦੋਂ ਆਪਾਂ ਸਾਰਾ ਚੁਗ ਲੈਂਦੇ ਹਾਂ ਨਰਮਾ, ਉਦੋਂ ਕੁਛ ਅਣਖਿੜੇ ਟਿੰਡੇ ਵਿੱਚ ਫਸਲ ਦੇ ਰਹਿ ਜਾਂਦੇ ਨੇ। ਉਦੋਂ ਕਿਸਾਨ ਵੀ ਕੀ ਕਰਦੇ ਨੇ, ਜਦੋਂ ਉਹਦੀਆਂ ਛਟੀਆਂ ਪੱਟਦੇ ਨੇ, ਉਵੇਂ ਆਪਾਂ ਸ਼ੌਰ ਲਾ ਕੇ ਘਰੇ ਰੱਖ ਲੈਂਦੇ ਹਾਂ ਜਾਂ ਆਪਾਂ ਖੇਤ ਦੇ ਵਿੱਚ ਰੱਖ ਲੈਂਦੇ ਹਾਂ। ਪਰ ਜਿਹੜੀ ਇਹ ਗੁਲਾਬੀ ਸੁੰਡੀ ਦਾ ਜੀਵਨ ਚੱਕਰ ਹੈ, ਇਹ ਇੰਨਾ ਮਤਲਬ ਕਿ ਆਪਾਂ ਕਹਿ ਦਈਏ ਖਤਰਨਾਕ ਹੈ ਆਪਣੇ ਕਿਸਾਨਾਂ ਲਈ ਕਿ ਇਹ ਮਰਦੀ ਨਹੀਂ ਸਾਰੀ ਠੰਡ ਦੇ ਵਿੱਚ। ਠੰਡ ਦੇ ਵਿੱਚ ਸੁਸਤ ਹਾਲਾਤ ਦੇ ਵਿੱਚ ਉਹ ਛਟੀਆਂ ਦੇ ਵਿੱਚ ਪਈ ਰਹਿੰਦੀ ਹੈ। ਜਦੋਂ ਪਈ ਰਹਿੰਦੀ ਹੈ, ਅੰਦਰ ਇਹ ਵੜੇਵੇਂ ਆ ਉਹਨੂੰ ਖਾਈ ਜਾਊਗੀ, ਅੰਦਰ ਉੱਥੋਂ ਤਾਕਤ ਲਈ ਜਾਊਗੀ। ਹੁਣ ਜਿਵੇਂ ਮਾਰਚ ਅਪ੍ਰੈਲ ਦਾ ਗਰਮੀ ਦਾ ਮਹੀਨਾ ਸ਼ੁਰੂ ਹੋ ਜਾਂਦਾ ਹੈਗਾ, ਉਦੋਂ ਕੀ ਹੈ, ਉਹ ਸੁੰਡੀ ਦਾ ਹੀ ਪਤੰਗਾ ਬਣਦਾ। ਪਤੰਗਾ ਆਪਾਂ ਕਹਿੰਦੇ ਭਾਵ ਤਿਤਲੀ ਬਣ ਕੇ ਉਹੀ ਅੱਗੇ ਨਰਮੇ ਦੀ ਫਸਲ 'ਤੇ ਆਂਡੇ ਦਿੰਦਾ ਹੈਗਾ।
ਆਂਡੇ ਵੀ ਉਹਨੇ ਫੁੱਲ 'ਚ ਦੇਣੇ ਆ, ਫੁੱਲ ਜਦੋਂ ਸੁੰਡੀ ਨਿਕਲੂਗੀ ਉਹਨੇ ਫੁੱਲ ਬੰਦ ਕਰ ਲੈਣਾ। ਜੇ ਆਪਾਂ ਦੇਖਿਓ ਭੰਬੀਰੀ ਵਰਗੇ ਫੁੱਲ ਆਪਾਂ ਨੂੰ ਲੱਭਦੇ ਨਰਮੇ 'ਚ, ਅਤੇ ਉਵੇਂ ਉਹਦਾ ਟਿੰਡਾ ਬਣਿਆ ਅਤੇ ਵਿੱਚ ਹੀ ਰਹਿ ਜਾਂਦੀ ਹੈ ਸੁੰਡੀ, ਅਤੇ ਉਦੋਂ ਜੇ ਆਪਾਂ ਸਪਰੇਅ ਵੀ ਕਰਦੇ ਹਾਂ ਤਾਂ ਉਹ ਇੰਨੀ ਉੱਤੇ ਪੈਂਦੀ ਨਹੀਂ, ਤਾਂ ਇਹ ਜਿਹੜਾ ਕੀੜਾ ਆਪਾਂ ਸੁੰਡੀ ਆ ਬਹੁਤ ਖਤਰਨਾਕ ਹੈ। ਇਸ ਕਰਕੇ ਆਪਾਂ ਜਿਹੜੀ ਰੋਕਥਾਮ ਹੈ ਇਹਦੀ ਆਪਾਂ ਐਂ ਨਹੀਂ ਜਦੋਂ ਸੁੰਡੀ ਆ ਗਈ, ਹਮਲਾ ਹੋ ਗਿਆ, ਉਦੋਂ ਹੀ ਕਰਨੀ ਹੈ। ਇਹਦਾ ਸਹੀ ਟਾਈਮ ਹੁਣ ਤੋਂ ਹੈ। ਹੁਣ ਤੋਂ ਵੀ ਆਪਾਂ ਕਹਿ ਦਈਏ ਭਾਵ ਚਲੋ 2 ਮਹੀਨੇ ਤੋਂ ਅਸੀਂ ਸਾਰੇ ਜ਼ੋਰ ਲਾ ਰਹੇ ਹਾਂ, ਜਾਗਰੂਕ ਵੀ ਕਰ ਰਹੇ ਹਾਂ, ਕੈਂਪ ਵੀ ਲਾ ਰਹੇ ਹਾਂ। ਉਹ ਕਿਵੇਂ ਹੈ? ਹੁਣ ਜਿਵੇਂ ਛਟੀਆਂ ਪਈਆਂ ਆਪਣੇ ਖੇਤਾਂ 'ਚ ਪਈਆਂ ਜਾਂ ਕਿਤੇ ਘਰੇ ਪਈਆਂ, ਉਹਨੂੰ ਚੰਗੀ ਤਰ੍ਹਾਂ ਝਾੜ ਕੇ ਪੱਕੇ ਥਾਂ 'ਤੇ ਖੜ੍ਹੀਆਂ ਕਰਕੇ ਰਹਿੰਦ ਖੂੰਹਦ ਨੂੰ ਨਸ਼ਟ ਕਰ ਦਿੱਤਾ ਜਾਵੇ, ਤਾਂ ਜੋ ਜਿਹੜੀ ਉਹਦੇ ਵਿੱਚ ਸੁੰਡੀ ਹੈ ਉਹ ਖਤਮ ਹੋ ਜਾਵੇ ਅਤੇ ਉਹਦਾ ਆਪਾਂ ਮੰਨ ਕੇ 70-80% ਉਹਦਾ ਕੰਟਰੋਲ ਉੱਥੇ ਹੀ ਹੋ ਜਾਊਗਾ। ਜੇ ਆਪਾਂ ਨਾ ਝਾੜਾਂਗੇ ਤਾਂ ਉੱਥੇ ਉਹਦਾ ਆਪਾਂ ਕਹਿ ਦਈਏ ਬਚ ਪਿਆ ਹੈਗਾ, ਉਹ ਆਪਣਾ ਸੁੰਡੀ ਦਾ ਹਮਲਾ ਅਗੇਤਾ ਹੋਣ ਦੀ ਸੰਭਾਵਨਾ ਵਧ ਜਾਂਦੀ ਹੈ, ਜਿਸ ਕਰਕੇ ਆਪਣਾ ਫਿਰ ਉਹਦਾ ਖਰਚਾ ਵੀ ਵਧੇਗਾ ਅਤੇ ਜਿਹੜਾ ਮੁਨਾਫਾ ਹੋਣਾ ਉਹ ਵੀ ਘਟੇਗਾ।
ਕਿਸਾਨ ਵੀਰੋ, ਇਹ ਤਾਂ ਸੀ ਗੱਲਬਾਤ ਜਿਹੜੀ ਆਪਾਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਅਧਿਕਾਰੀਆਂ ਦੇ ਨਾਲ ਕੀਤੀ ਨਰਮੇ ਦੀ ਸਫਲ ਬਿਜਾਈ ਸੰਬੰਧੀ। ਹੁਣ ਆਪਾਂ ਆਉਂਦੇ ਹਾਂ ਕਿਸਾਨ ਵੀਰਾਂ ਦੇ ਕੋਲ ਜਿਹੜੇ ਇਸ ਖੇਤ ਦੇ ਵਿੱਚ ਬਿਜਾਈ ਕਰ ਰਹੇ ਸੀ। ਥੋੜ੍ਹੀ ਜਿਹੀ ਗੱਲਬਾਤ ਉਹਨਾਂ ਦੇ ਨਾਲ ਵੀ ਇਸ ਨਰਮੇ ਦੀ ਬਿਜਾਈ ਸੰਬੰਧੀ ਕਰਦੇ ਹਾਂ। ਮੇਰੇ ਨਾਲ ਖੜ੍ਹੇ ਨੇ ਇੱਕ ਬਹੁਤ ਹੀ ਸੂਝਵਾਨ ਕਿਸਾਨ ਸਰਦਾਰ ਹਰਜਿੰਦਰ ਸਿੰਘ ਜੀ, ਪਿੰਡ ਹੈ ਇਹਨਾਂ ਦਾ ਭਾਗੀ ਬਾਂਦਰ, ਇਹਨਾਂ ਦੇ ਖੇਤ 'ਚ ਹੀ ਅਸੀਂ ਖੜ੍ਹੇ ਹਾਂ। ਸਰਦਾਰ ਸਾਹਿਬ, ਤੁਸੀਂ ਦੱਸੋ ਕਿ ਅੱਜ ਨਰਮੇ ਦੀ ਕੀ ਪੋਜੀਸ਼ਨ ਆ ਤੁਹਾਡੇ ਆਲੇ ਦੁਆਲੇ 'ਚ? ਮਹਿਕਮੇ ਤੋਂ ਤਾਂ ਅਸੀਂ ਪੁੱਛ ਲਿਆ, ਕਿੱਦਾਂ ਨਰਮੇ ਦਾ ਜਿਹੜਾ ਰਕਬਾ ਵੱਧਦਾ ਜਾ ਰਿਹਾ ਜਾਂ ਘਟਦਾ ਜਾ ਰਿਹਾ, ਕਿਸ ਤਰ੍ਹਾਂ ਦਾ ਇੱਥੇ ਰੁਝਾਨ ਹੈ ਕਿਸਾਨ ਵੀਰਾਂ ਦਾ, ਕਿਹੜੀ ਕਿਹੜੀ ਫਸਲ ਤੁਹਾਡੇ ਪਿੰਡ ਦੇ ਵਿੱਚ ਹੁੰਦੀ ਹੈ?
ਹਾਂਜੀ ਸਰ ਜੀ, ਅਸੀਂ ਕਾਫੀ ਪਿਛਲੇ ਲੰਮੇ ਸਮੇਂ ਤੋਂ ਮਤਲਬ ਨਰਮੇ ਦੀ ਖੇਤੀ ਕਰਦੇ ਆ ਰਹੇ ਹਾਂ, ਜੋ ਕਿ ਬਹੁਤ ਬਹੁਤ ਵਧੀਆ ਮਤਲਬ ਸੀਗਾ। ਪਿੰਡ ਪੱਧਰ 'ਤੇ ਵੀ ਜੇ ਲਾ ਲਓ ਤੁਸੀਂ, ਗਰੀਬ ਜਨਤਾ ਨਰਮਾ ਚੁਗਦੀ ਸੀ, ਉਹਨਾਂ ਦਾ ਵੀ ਮਤਲਬ ਵਧੀਆ ਗੁਜ਼ਾਰਾ ਹੁੰਦਾ ਸੀ। ਪਰ ਪਿਛਲੇ 3-4 ਸਾਲ ਤੋਂ ਜਿਵੇਂ ਪਹਿਲਾਂ 91-92 ਦੇ ਵਿੱਚ ਚਿੱਟੇ ਮੱਛਰ ਨੇ ਅਤੇ ਉਹ ਤੋਂ ਬਾਅਦ ਅਮਰੀਕਨ ਸੁੰਡੀ, ਹੁਣ ਪਿਛਲੇ 3-4 ਸਾਲ ਤੋਂ ਗੁਲਾਬੀ ਸੁੰਡੀ ਨੇ ਮਤਲਬ ਇੰਨੀ ਜ਼ਿਆਦਾ ਮਤਲਬ ਫਿੱਕੇ ਪਾਤੇ ਲੋਕਾਂ ਦੇ ਮਨ ਅਤੇ ਨਰਮੇ ਦੀ ਫਸਲ ਦਿਨੋਂ ਦਿਨ ਮਤਲਬ ਰਕਬਾ ਘਟਦਾ ਜਾ ਰਿਹਾ ਜੀ। ਪਿਛਲੇ ਸਾਲ ਸਾਡੇ ਪਿੰਡ 'ਚ 400 ਦੇ ਲਗਭਗ, 400 ਏਕੜ ਦੇ ਲਗਭਗ ਸੀਗਾ ਜੀ, ਐਤਕੀ 100 ਏਕੜ ਮਸਾਂ ਹੋਊ ਜੀ। ਮਤਲਬ ਉਹਦਾ ਕਾਰਨ ਇਹੀ ਆ ਮੇਨ ਵੀ ਗੁਲਾਬੀ ਸੁੰਡੀ ਦਾ ਅਟੈਕ ਪਿਛਲੇ ਸਮੇਂ 'ਚ ਕਾਫੀ ਆਇਆ ਜੀ। ਪਰ ਸਾਨੂੰ ਮਜਬੂਰੀ ਦੇ ਵਿੱਚ ਲਾ ਲਓ, ਕੁਛ ਤਾਂ ਕਹਿ ਲਓ ਵੀ ਬੀਜਣਾ ਪੈ ਰਿਹਾ, ਵੀ ਸਾਡੇ ਗਰਾਊਂਡ ਵਾਟਰ ਮਾੜਾ ਜੀ, ਨਹਿਰੀ ਪਾਣੀ ਦੀ ਵੀ ਦਿੱਕਤ ਆਈ ਸਾਡੇ ਪਿੰਡ 'ਚ, ਉਹਦਾ ਕਰਕੇ ਸਾਨੂੰ ਮਤਲਬ ਨਰਮੇ ਦੀ ਖੇਤੀ ਕਰਨੀ ਪੈ ਰਹੀ ਹੈ, ਇੱਕ ਤਰ੍ਹਾਂ ਦੀ ਮਜਬੂਰੀ ਸਮਝੋ। ਬਾਕੀ ਜੀ ਚੰਗੇ ਬੀਜ, ਚੰਗੀਆਂ ਦਵਾਈਆਂ ਦੇ ਨਾਲ ਨਾਲ ਚੰਗੀ ਮਾਰਕੀਟਿੰਗ ਵੀ ਮਤਲਬ ਤਸੱਲੀ ਬਖਸ਼ ਕਰੋ ਜੀ। ਸਾਨੂੰ ਮਤਲਬ ਮਾਰਕੀਟਿੰਗ ਦੀ ਬਹੁਤ ਦਿੱਕਤ ਆ ਰਹੀ ਆ। ਅਸੀਂ ਨਰਮੇ ਦੀ ਖੇਤੀ ਖੇਚਲ ਕਰਕੇ ਕਰ ਤਾਂ ਲੈਂਦੇ ਹਾਂ ਅਤੇ ਉਹ ਤੋਂ ਮਗਰੋਂ ਸਾਨੂੰ ਮਤਲਬ ਵੇਚਣ ਵੇਲੇ ਬਹੁਤ ਦਿੱਕਤ ਆਉਂਦੀ ਹੈ ਜੀ। ਜਿਵੇਂ 6600-6700 ਦੇ ਲਗਭਗ ਪਿਛਲੇ ਸਾਲ MSP ਸੀ ਕਾਟਨ ਦਾ, ਅਤੇ ਜਦੋਂ ਅਸੀਂ ਵੇਚਣ ਗਏ ਉਦੋਂ 5000 ਨੂੰ ਵਿਕਦਾ ਜੀ। ਇਸ ਚੀਜ਼ ਦੀ ਮਤਲਬ ਸਾਨੂੰ ਬੜੀ ਦਿੱਕਤ ਆ ਰਹੀ ਆ।
ਸੋ ਇੱਕ ਤਾਂ ਦੇਖੋ ਇਹ ਮੁਸ਼ਕਲ ਆ ਗਈ ਵੀ ਸੁੰਡੀ ਦੀ, ਹੈ ਨਾ, ਅਤੇ ਮਾਰਕੀਟਿੰਗ ਦੀ ਤੁਸੀਂ ਦੱਸੀ ਸਮੱਸਿਆ। ਕੋਈ ਹੋਰ ਸਮੱਸਿਆ ਵੀ ਹੈ ਜਿਹਨੂੰ ਹੱਲ ਕਰਕੇ ਆਪਾਂ 450 ਏਕੜ ਦੀ ਦੁਬਾਰਾ ਤੁਹਾਡੇ ਪਿੰਡ 'ਚ ਆ ਜਾਈਏ?
ਹਾਂਜੀ, ਆ ਸਕਦੇ ਹਾਂ ਜੀ। ਮਿਹਨਤ ਆ ਜੀ, ਗੱਲਾਂ ਇਹੀ ਹੈ ਜੀ, ਅਸਲ ਖਰਚੇ ਵੱਧ ਪੈ ਜਾਂਦੇ ਆ ਜੀ।
ਕਿ ਹਫ਼ਤੇ ਬਾਅਦ ਸਪਰੇਅ ਕਰਨੀ ਪੈਂਦੀ ਆ, ਘੱਟੋ ਘੱਟ 7000 ਤੋਂ ਲੈ ਕੇ 9000 ਦੇ ਲਗਭਗ ਸਪਰੇਅ ਦਾ ਖਰਚਾ ਆ ਜਾਂਦਾ ਜੀ। ਉਹ ਤੋਂ ਬਾਅਦ ਲੇਬਰ ਦਿਨੋਂ ਦਿਨ ਵਧੀ ਜਾਂਦੀ ਹੈ ਜੀ। ਬਾਕੀ ਇਹਨਾਂ ਗੱਲਾਂ ਕਰਕੇ ਮਤਲਬ ਕਿਸਾਨ ਥੋੜ੍ਹਾ ਜਿਹਾ ਪਿੱਛੇ ਹਟ ਰਿਹਾ। ਬਾਕੀ ਜਿਹੜਾ ਝੋਨੇ ਦੀ ਫਸਲ ਆ ਜੀ, ਉਹ ਥੋੜ੍ਹੀ ਸੌਖੀ ਲੱਗਦੀ ਆ, ਪੱਕੀ ਫਸਲ ਆ ਜੀ, ਝਾੜ ਦਾ 5-4 ਮਣ ਦਾ ਫਰਕ ਪੈ ਸਕਦਾ, ਪਰ ਕਿਸਾਨ ਉਹਨੂੰ ਮਤਲਬ ਪੱਕੀ ਫਸਲ ਸਮਝਦਾ ਜੀ, ਜਿਹਦੇ ਕਰਕੇ ਉਹ ਆਪਾਂ ਨੂੰ ਪਤਾ ਹੀ ਹੈ ਜੀ ਗਰਾਊਂਡ ਵਾਟਰ ਦਾ ਵੀ ਬਹੁਤ ਨੁਕਸਾਨ ਹੋ ਰਿਹਾ। ਉਹ ਇੱਕ ਤਰ੍ਹਾਂ ਦੇ ਮਤਲਬ ਸਾਡੇ ਏਰੀਏ 'ਚ ਤਾਂ ਮਜਬੂਰੀ ਦੇ ਮਤਲਬ ਝੋਨਾ ਲਾਉਣ ਲੱਗਿਆ ਜੀ ਕਿਸਾਨ, ਨਹੀਂ ਮਤਲਬ ਸਾਡਾ ਏਰੀਆ ਖਾਸ ਕਰਕੇ ਨਰਮੇ ਪੱਟੀ ਦੇ ਮਤਲਬ ਤੌਰ 'ਤੇ ਜਾਣਿਆ ਜਾਂਦਾ ਸੀਗਾ ਜੀ।
ਕਿਸਾਨ ਵੀਰ ਹੋਰ ਵੀ ਨੇ, ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਨਰਮੇ ਦੀ ਫਸਲ ਦੇ ਉੱਤੇ ਸਪਰੇਆਂ ਬਹੁਤ ਹੁੰਦੀਆਂ ਸੀ, ਮੰਨਦੇ ਹੋ ਨਾ?
ਹਾਂਜੀ।
ਸਪਰੇਅ ਟੈਕਨੀਕ ਮਹਿਕਮਾ ਦੱਸਦਾ, ਕਈ ਵਾਰੀ ਸਾਨੂੰ ਇਹ ਹੁੰਦਾ ਵੀ ਆਪਾਂ ਸਪਰੇਅ ਨਹੀਂ ਸਹੀ ਕਰਦੇ, ਸਪਰੇਆਂ ਵੀ ਸੈਂਪਲ ਵੀ ਭਰਦਾ ਮਹਿਕਮਾ, ਟੈਸਟ ਵੀ ਕਰਦਾ, ਦਵਾਈਆਂ ਵੀ ਸਹੀ ਆ। ਕੀ ਕਹਿਣਾ ਚਾਹੋਗੇ ਕਿ ਜਦੋਂ ਅਸੀਂ ਸਪਰੇਅ ਕਰਦੇ ਹਾਂ ਕੋਈ ਸੁੰਡੀ ਨਹੀਂ ਮਰਦੀ, ਕੀ ਉਹ 'ਚ ਕੀ ਤੁਸੀਂ ਸਮਝਦੇ ਹੋ ਕੀ ਮੁਸ਼ਕਲ ਆ?
ਦੇਖੋ ਜੀ, ਸਪਰੇਹਾਂ ਹੈ ਮਹਿੰਗੀਆਂ ਅਤੇ ਪਰ ਅਸਰ ਨਹੀਂ ਕਰਦੀਆਂ ਕੋਈ। ਗੁਲਾਬੀ ਸੁੰਡੀ ਆਪਾਂ ਦੇਖੀ ਹੈ ਪਿਛਲੀ ਵਾਰੀ ਜਦੋਂ ਅਟੈਕ ਜ਼ਿਆਦਾ ਸੀ, ਉਦੋਂ ਸਪਰੇਆਂ ਲੋਕਾਂ ਨੇ ਬਹੁਤ ਜ਼ਿਆਦਾ ਕੀਤੀਆਂ, ਖਰਚਾ ਲੋਕਾਂ ਦਾ ਬਹੁਤ ਜ਼ਿਆਦਾ ਹੋ ਗਿਆ। ਪੱਕੀ ਫਸਲ ਸੀ, ਟਿੰਡਿਆਂ ਦੇ ਵਿੱਚ ਗੁਲਾਬੀ ਸੁੰਡੀ ਬਣ ਗਈ ਅਤੇ ਉਹ ਸਪਰੇਅ ਨੇ ਕੋਈ ਅਸਰ ਨਹੀਂ ਕੀਤਾ।
ਡਾਕਟਰ ਸਾਹਿਬ, ਸਪਰੇਅ ਅਸਰ ਨਹੀਂ ਕਰਦੀ, ਕੀ ਕਹਿਣਾ ਚਾਹੋਗੇ ਤੁਸੀਂ? ਕਿਉਂਕਿ ਦੇਖੋ ਬੜੀ ਮਹਿੰਗੀ ਸਪਰੇਅ ਆ, ਸੈਂਪਲ ਵੀ ਮਹਿਕਮਾ ਭਰਦਾ, ਟੈਸਟ ਵੀ ਕਰਾਉਂਦਾ ਆ, ਪਾਸ ਵੀ ਹੁੰਦੇ ਆ ਸੈਂਪਲ, ਘਾਟ ਕਿੱਥੇ ਰਹਿ ਜਾਂਦੀ ਆ? ਕੀ ਇਹਨਾਂ ਦੀ ਸਪਰੇਅ ਟੈਕਨੀਕ ਦੇ ਵਿੱਚ ਕਮੀ ਆ ਜਾਂ ਕੀ ਦਵਾਈਆਂ ਮਾੜੀਆਂ ਨੇ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਜਦੋਂ ਕਦੇ ਵੀ ਆਪਾਂ ਦੇਖਦੇ ਹਾਂ ਵੀ ਜਦੋਂ ਹੁਣ ਅੱਜ ਤਾਂ ਬਿਜਾਈ ਦਾ ਸਮਾਂ ਚੱਲ ਰਿਹਾ, ਜਦੋਂ ਹੁਣ ਜਾ ਕੇ 50 55 60 ਦਿਨਾਂ ਦੀ ਫਸਲ ਹੋ ਜਾਣੀ ਆ ਤਾਂ ਉਦੋਂ ਨਰਮੇ ਨੇ ਟਾਵੇਂ ਟਾਵੇਂ ਫੁੱਲ ਆ ਉਹ ਚੱਕਣੇ ਸ਼ੁਰੂ ਕਰ ਦੇਣੇ ਆ। ਤਾਂ ਮੈਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਦਾ, ਜਿਵੇਂ ਅਸੀਂ ਦੇਖਦੇ ਹਾਂ ਵੀ ਪਹਿਲਾਂ ਡਾਕਟਰ ਸਾਹਿਬ ਨੇ ਵੀ ਦੱਸਿਆ ਵੀ ਛਟੀਆਂ ਦਾ ਜਿਹੜਾ ਪ੍ਰਬੰਧਨ ਅਸੀਂ ਉਹ ਜ਼ਰੂਰ ਕਰਨਾ, ਜਿਹੜੀ ਬਚ ਖੁੱਚ ਆ ਉਹਨੂੰ ਅਸੀਂ ਅੱਗ ਲਾ ਕੇ ਨਸ਼ਟ ਕਰ ਦੇਣਾ। ਉਦੋਂ ਬਾਅਦ ਜਿਹੜਾ ਇਹ ਗੁਲਾਬੀ ਸੁੰਡੀ ਆ, ਜਿਹੜਾ ਇਹਦਾ ਪਤੰਗਾ ਜੇ ਆਪਾਂ ਗੱਲ ਕਰੀਏ, ਇਹਦੇ ਪਤੰਗੇ ਨੇ ਜਿਹੜੇ ਆਂਡੇ ਦੇਣੇ ਆ ਉਹ ਫੁੱਲਾਂ ਦੇ ਵਿੱਚ ਜਿਹੜੇ ਫੁੱਲ ਬਰੈਕਟ ਬਣੇ ਵੇ ਆ ਤਾਂ ਉੱਥੇ ਜਾ ਕੇ ਇਹਨੇ ਆਂਡੇ ਦੇਣੇ ਆ। ਜੇ ਹੁਣ ਆਪਾਂ ਇਹਦੀ ਗੱਲ ਕਰੀਏ ਇਹਦੀ ਖੁਰਾਕ ਦੀ, ਜਿਹੜੀ ਇਹਦੀ ਗੁਲਾਬੀ ਸੁੰਡੀ ਦੀ ਖੁਰਾਕ ਹੈ ਉਹ ਜਿਹੜਾ ਫੁੱਲ ਦੇ ਵਿੱਚ ਤੁਸੀਂ ਦੇਖਿਆ ਹੋਣਾ ਡਾਕਟਰ ਸਾਹਿਬ, ਉਹ ਡੰਡੀ ਬਣੀ ਹੁੰਦੀ ਹੈ, ਜਾਂ ਤਾਂ ਇਹਨੇ ਉਹ ਖਾਣੀ ਆ, ਜਾਂ ਇਹਦੀ ਖੁਰਾਕ ਆ ਜਿਹੜੀ ਨਰਮੇ ਦੇ ਟੀਂਡੇ ਦੇ ਵਿੱਚ ਗਿਰੀ ਬਣ ਰਹੀ ਆ, ਜਿਹੜਾ ਬੀਜ ਬਣ ਰਿਹਾ, ਜਾਂ ਇਹਦੀ ਉਹ ਖੁਰਾਕ ਆ। ਇਹਦੇ ਪਤੰਗੇ ਇੰਨੇ ਸਿਆਣੇ ਨੇ, ਇਹਨਾਂ ਨੇ ਆਂਡੇ ਹੀ ਉੱਥੇ ਨਜ਼ਦੀਕ ਦੇਣੇ ਆ ਅਤੇ ਇਹਨਾਂ ਨੇ ਆਪਦੇ ਭੋਜਨ ਤੱਕ ਪਹੁੰਚਣਾ। ਤਾਂ ਇਸ ਕਰਕੇ ਸਾਨੂੰ ਸਮੇਂ-ਸਮੇਂ 'ਤੇ ਜਦੋਂ ਵੀ ਆਪਣੇ 55 60 ਦਿਨ ਦੀ ਫਸਲ ਹੋ ਗਈ ਤਾਂ ਸਾਨੂੰ ਉਦੋਂ ਸਰਵੇ ਕਰਨਾ ਬਹੁਤ ਜ਼ਰੂਰੀ ਆ। ਤਾਂ ਮੈਂ ਇੱਥੇ ਇਹੀ ਸਾਰੇ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਸਾਨੂੰ ਸਰਵੇ ਕਰਕੇ ਅਸੀਂ ਹਫ਼ਤੇ ਦੇ ਵਿੱਚ ਘੱਟੋ ਘੱਟ ਸਾਨੂੰ 2 ਵਾਰ ਆਪਦੇ ਖੇਤ ਦੇ ਵਿੱਚ ਸਰਵੇਖਣ ਆ ਜਿਹੜਾ ਉਹ ਜ਼ਰੂਰ ਕਰਨਾ ਚਾਹੀਦਾ। ਸਰਵੇਖਣ ਕਰਨ ਵੇਲੇ ਜਦੋਂ ਆਪਾਂ ਦੇਖਦੇ ਹਾਂ ਖੇਤ ਦੇ ਵਿੱਚ ਅਸੀਂ ਵੜਨਾ ਗਾ ਤਾਂ ਅਸੀਂ ਚਾਰੇ ਖੂੰਜਿਆਂ ਤੋਂ ਖੇਤ ਆ ਜਿਹੜਾ ਉਹ ਅਸੀਂ ਟੋਹਣਾ ਗਾ, ਉਹਨੂੰ ਅਸੀਂ ਚੰਗੀ ਤਰ੍ਹਾਂ ਦੇਖਣਾ। ਐ ਨਹੀਂ ਹੈਗਾ ਵੀ ਅਸੀਂ ਇੱਕ ਪਾਸੇ ਵੜ ਕੇ ਅਤੇ ਦੂਜੇ ਪਾਸੇ ਦੀ ਲੰਘ ਗਏ। ਚਾਰੇ ਖੇਤਾਂ ਖੂੰਜਿਆਂ ਦੇ ਵਿੱਚ ਜੇ ਅਸੀਂ ਇੱਕ ਖੂੰਜੇ ਦੇ ਵਿੱਚ ਜਾਂਦੇ ਹਾਂ ਤਾਂ ਅਸੀਂ ਘੱਟੋ ਘੱਟ ਉੱਥੋਂ 25 ਫੁੱਲ ਆ ਜਿਹੜੇ ਉਹ ਅਸੀਂ ਜ਼ਰੂਰ ਦੇਖਣੇ ਆ। ਚਾਹੇ ਸਾਡੇ ਫੁੱਲ ਉੱਪਰ ਲੱਗੇ ਵੇ, ਚਾਹੇ ਜੇ ਅਸੀਂ ਥੱਲੇ ਵੀ ਦੇਖਣਾ ਜ਼ਰੂਰ ਧਿਆਨ ਦੇ ਨਾਲ, ਜੇ ਵਾਹਣ ਦੇ ਵਿੱਚ ਵੀ ਫੁੱਲ ਬੁੱਗੀ ਡਿੱਗੀ ਵੀ ਆ ਜਾਂ ਛੋਟੇ ਟਿੰਡੇ ਬਣ ਕੇ ਡਿੱਗੇ ਵੇ ਆ, ਤਾਂ ਅਸੀਂ ਉਹਨਾਂ ਨੂੰ ਵੀ ਜਿਹੜੇ ਸੱਜਰੇ ਡਿੱਗੇ ਹੋਏ ਫੁੱਲ ਆ ਉਹਨਾਂ ਨੂੰ ਚੱਕ ਕੇ ਅਸੀਂ ਉਹਦੇ ਵਿੱਚ ਕਾਊਂਟ ਜ਼ਰੂਰ ਕਰਨਾ। ਜੇ ਸਾਨੂੰ ਉਹਦੇ ਵਿੱਚੋਂ ਕੁਛ ਕਾਣੇ ਫੁੱਲ ਲੱਗਦੇ ਆ, ਜਿਹਦੇ ਵਿੱਚ ਕੋਈ ਸੁੰਡੀ ਦੇ ਗ੍ਰਸਤ ਫੁੱਲ ਆ, ਜਾਂ ਸਾਨੂੰ ਟਿੰਡੇ ਦੇ ਵਿੱਚ ਕੋਈ ਮੋਰੀਆਂ ਲੱਗਦੀਆਂ ਜਿਹੜੇ ਛੋਟੇ ਟਿੰਡੇ ਬਣ ਕੇ ਡਿੱਗੇ ਹੋਏ ਆ, ਤਾਂ ਫਿਰ ਅਸੀਂ ਉਹਨਾਂ ਦੀ ਗਿਣਤੀ ਕਰਨੀ ਆ। ਜੇ ਅਸੀਂ ਚਾਰੇ ਖੂੰਜਿਆਂ ਦੇ ਵਿੱਚੋਂ 25-25 ਫੁੱਲ ਲੈ ਕੇ ਅਸੀਂ ਅਗਾਂਹ ਜਾ ਕੇ ਗਿਣਤੀ ਕਰਦੇ ਹਾਂ, ਜੇ ਅਸੀਂ ਮੰਨ ਲਓ 100 ਆਪਾਂ ਕਹਿ ਦਈਏ ਫੁੱਲ ਆ ਉਹ ਖੇਤ ਦੇ ਵਿੱਚ ਦੇਖ ਲਿਆ, ਜੇ ਸਾਨੂੰ ਉਹਨਾਂ ਵਿੱਚੋਂ 5 ਜਾਂ 5 ਤੋਂ ਉੱਪਰ ਫੁੱਲ ਸਾਨੂੰ ਮਿਲ ਗਏ ਜਾਂ ਟਿੰਡੇ ਮਿਲ ਗਏ, ਫਿਰ ਅਸੀਂ ਜਿਹੜੀ ਸਪਰੇਅ ਆ ਉਹ ਅਸੀਂ ਨਾਲ ਦੀ ਨਾਲ ਸਟਾਰਟ ਕਰ ਦੇਣੀ ਆ। ਇਸ ਕਰਕੇ ਇਹ ਸਰਵੇਖਣ ਕਰਨਾ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਆ। ਜਦੋਂ ਅਸੀਂ ਮੰਨ ਸਾਨੂੰ ਪਤਾ ਲੱਗ ਗਿਆ, ਜੇ ਸਾਨੂੰ 25 ਦੇ ਵਿੱਚੋਂ ਇੱਕ 'ਤੇ ਵੀ ਥਿਆ ਗਈ ਜਾਂ 100 ਦੇ ਵਿੱਚੋਂ ਸਾਨੂੰ 5 ਤੋਂ ਵੱਧ 'ਤੇ ਥਿਆ ਗਈ, ਤਾਂ ਨਾਲ ਦੀ ਨਾਲ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼ ਸਪਰੇਹਾਂ ਗਈਆਂ, ਜੇ ਅਸੀਂ ਉਹ ਕਰਾਂਗੇ ਤਾਂ ਜਿਹੜੀ ਸਾਡੀ ਸੁੰਡੀ ਆ ਉਹ ਕੰਟਰੋਲ ਦੇ ਵਿੱਚ ਰਹੂਗੀ। ਦੂਜੀ ਗੱਲ ਮੈਂ ਇੱਥੇ ਇੱਕ ਇਹ ਵੀ ਬੇਨਤੀ ਕਰਨੀ ਚਾਹੁੰਦਾ ਵੀ ਕਈ ਵਾਰੀ ਕਿਸਾਨ ਵੀਰ ਆ, ਇੱਕ ਪਾਸੇ ਯੂਰੀਆ ਵੀ ਅਸੀਂ ਨਾਲ ਦੀ ਨਾਲ ਦੇਣਾ ਹੁੰਦਾ, ਕਈ ਵਾਰ ਯੂਰੀਆ ਦੀ ਵੀ ਓਵਰਡੋਜ਼ ਕਰ ਦਿੰਦੇ ਆ, ਜਿਹਦੇ ਕਰਕੇ ਜਿਹੜੇ ਨਰਮੇ ਦੇ ਵਿੱਚ ਆਪਾਂ ਕਹਿ ਦਈਏ ਹਰਾਪਣ ਜ਼ਿਆਦਾ ਆ ਜਾਂਦਾ ਅਤੇ ਜਿਹੜੇ ਕੀੜੇ ਆ ਗਏ ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਰਜਿਸਟੈਂਸ ਪਾਵਰ ਉਹ ਵੱਧ ਜਾਂਦੀ ਆ। ਇਸ ਕਰਕੇ ਇਸ ਗੱਲ ਦਾ ਵੀ ਆਪਾਂ ਖਾਸ ਖਿਆਲ ਰੱਖਣਾ ਗਾ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਹਦੇ ਨਾਲ ਜੇ ਆਪਾਂ ਸਪਰੇਹਾਂ ਦੀ ਗੱਲ ਕਰੀਏ ਤਾਂ ਜਿਹੜੀਆਂ ਮਹਿਕਮੇ ਵੱਲੋਂ ਸਿਫਾਰਸ਼ ਸਪਰੇਹਾਂ ਆਈਆਂ ਗੁਲਾਬੀ ਸੁੰਡੀ ਨੂੰ ਕੰਟਰੋਲ ਕਰਨ ਦੇ ਲਈ, ਤਾਂ ਅਸੀਂ ਸ਼ੁਰੂਆਤ ਦੇ ਵਿੱਚ ਜਿਹੜੀ ਪ੍ਰੋਕਲੇਮ ਆ, ਜਿਹੜੀ ਐਮਾਬੈਕਟਨ ਬੈਂਜੋਏਟ ਦੇ ਨਾਂ 'ਤੇ ਆਉਂਦੀ ਆ, ਉਹ ਅਸੀਂ 100 ਗ੍ਰਾਮ ਕਿੱਲੇ ਦੀ ਪਾ ਕੇ ਅਸੀਂ ਇਹਨੂੰ ਕੰਟਰੋਲ ਕਰ ਸਕਦੇ ਹਾਂ। ਇਸ ਤੋਂ ਬਿਨਾਂ ਜਾਂ ਕਿਉਰਾ ਕਰਾਉਣਾ ਪ੍ਰੋਫੈਨੋਫਾਸ ਦੇ ਨਾਂ 'ਤੇ ਜਿਹੜੀ ਦਵਾਈ ਆਉਂਦੀ ਆ, ਤਾਂ ਉਹ ਅਸੀਂ 500 ਗ੍ਰਾਮ ਕਿੱਲੇ ਦੀ ਪਾ ਕੇ ਇਹਨੂੰ ਅਸੀਂ ਕਾਬੂ ਕੀਤਾ ਜਾ ਸਕਦਾ।
ਹਰਦੀਪ ਸਿੰਘ ਜੀ, ਪਿੰਡ ਭਾਗੀ ਬੰਦਰੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੀ ਸੁੰਡੀ ਹੈ, ਡਾਕਟਰ ਸਾਹਿਬ ਕਹਿੰਦੇ ਵੀ ਜਦੋਂ ਨਰਮਾ ਫੁੱਲ ਚੱਕਦਾ ਹੈ, ਫੁੱਲਾਂ ਤੋਂ ਇਹਦਾ ਜਿਹੜਾ ਜੀਵਨ ਦਾ ਟਾਈਮ ਹੈ ਉਹ ਸਟਾਰਟ ਹੁੰਦਾ, ਉੱਥੋਂ ਇਹ ਆਂਡੇ ਦਿੰਦੀ ਆ, ਉਦੋਂ ਤੋਂ ਬਣ ਜਾਂਦੇ।
ਹਾਂਜੀ।
ਜਦੋਂ ਮੰਨ ਲਓ ਵੀ ਫੁੱਲ ਤੋਂ ਟਿੰਡਾ ਬਣ ਗਿਆ, ਉਹਦਾ ਕੋਈ ਹੱਲ ਨਹੀਂ। ਪਰ ਜਿਹੜੀ ਸਪਰੇਅ ਅਸੀਂ ਫੁੱਲਾਂ ਦੇ ਟਾਈਮ ਕਰਦੇ ਹਾਂ, ਉਹ ਟਿੰਡੇ ਵੀ ਜਿਹੜੇ ਮੰਨ ਲਓ ਬਾਅਦ 'ਚ ਦੇਖਦੇ ਹਾਂ ਆਪਾਂ, ਉਹ ਵੀ ਸਾਰੇ ਖਰਾਬ ਹੁੰਦੇ ਆ। ਵੀ ਜਿਹੜੀ ਉਦੋਂ ਸਪਰੇਅ ਆਪਾਂ ਕਰੀਆਂ ਹੋਈਆਂ ਫੁੱਲਾਂ ਦੇ ਟਾਈਮ, ਉਦੋਂ ਵਾਲੇ ਟਿੰਡੇ ਜਿਹੜੇ ਉਹ ਸਹੀ ਆਪਾਂ ਨੂੰ ਮਿਲਣੇ ਚਾਹੀਦੇ, ਉਹਦਾ ਸਹੀ ਨਾ ਮਿਲਣ ਦਾ ਕੀ ਕਾਰਨ ਹੋ ਸਕਦਾ?
ਜੇਕਰ ਆਪਾਂ ਗੁਲਾਬੀ ਸੁੰਡੀ ਦੇ ਲਾਈਫ ਸਾਈਕਲ ਦੀ ਗੱਲ ਕਰੀਏ ਤਾਂ ਲਗਭਗ ਜਿਹੜੀ ਗੁਲਾਬੀ ਸੁੰਡੀ ਹੈ, ਇਹਦਾ ਪੂਰਾ ਜਿਹੜਾ ਲਾਈਫ ਸਾਈਕਲ ਹੈ 30 ਤੋਂ 35 ਦਿਨਾਂ ਦੇ ਵਿੱਚ ਵਿੱਚ ਇਹ ਆਪਣੀ ਜਿਹੜੀ ਇੱਕ ਜਨਰੇਸ਼ਨ ਹੈ ਉਹ ਪੂਰਾ ਕਰ ਲੈਂਦੀ ਹੈ।
ਜੀ।
ਐਗ 4-5 ਦਿਨਾਂ ਦੇ ਵਿੱਚ ਜਿਹੜਾ ਇਹਦਾ ਆਂਡਾ ਹੈ, ਉਹਦੇ ਤੋਂ ਜਿਹੜਾ ਐਗ ਹੈਚ ਹੋ ਕੇ ਲਗਭਗ ਹਫ਼ਤੇ ਦੇ ਵਿੱਚ ਉਹ ਬੱਚੇ ਕੱਢਣੇ ਸ਼ੁਰੂ ਹੋ ਜਾਂਦਾ। ਬੱਚੇ ਸ਼ੁਰੂ ਕੱਢਣ ਤੋਂ ਬਾਅਦ ਜਿਹੜੀ ਉਹਦੀ ਲਾਰਵਲ ਸਟੇਜ ਹੈ, ਉਹ 15 ਤੋਂ 20 ਦਿਨਾਂ ਤੱਕ ਲਾਰਵਲ ਸਟੇਜ ਰਹਿੰਦੀ ਹੈ। ਉਸ ਤੋਂ ਬਾਅਦ ਲਾਰਵਲ ਸਟੇਜ ਹੈ ਜਿਹੜੀ ਪਿਊਪਾ ਬਣ ਜਾਂਦੀ ਹੈ। ਪਿਊਪਾ ਬਣ ਕੇ 6-7 ਦਿਨ ਉਹ ਪਿਊਪਾ ਦੇ ਰੂਪ ਦੇ ਵਿੱਚ ਰਹਿੰਦੀ ਆ। ਉਸ ਤੋਂ ਬਾਅਦ ਜਿਵੇਂ ਫੁੱਲਾਂ ਦੇ ਟਾਈਮ 'ਤੇ ਨਰਮੇ ਦੇ ਵਿੱਚ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਉਹ ਬਹੁਤ ਜਲਦੀ ਉੱਥੋਂ ਜਿਹੜਾ ਉਹਦਾ ਭਮੱਕੜ ਬਣ ਕੇ ਅਗਲੇ ਟਿੰਡਿਆਂ ਦੇ ਵਿੱਚ ਜਾ ਕੇ ਜਿਹੜਾ ਆਪਦੇ ਉਹ ਆਂਡੇ ਦੇਣ ਦਾ ਕੰਮ ਸ਼ੁਰੂ ਕਰ ਦਿੰਦਾ। ਕਹਿਣ ਦਾ ਭਾਵ ਸੁੰਡੀ ਬਣ ਜਾਂਦੀ ਹੈ। ਸੁੰਡੀ ਦੀ ਸਟੇਜ 'ਤੇ ਜਾ ਕੇ ਜਿਹੜਾ ਫੁੱਲ ਭਮੀਰੀ ਦਾ ਆਕਾਰ ਧਾਰਨ ਕਰਦਾ। ਉਸ ਤੋਂ ਪਹਿਲਾਂ ਜਦੋਂ ਉਹਦੇ ਵਿੱਚ ਆਂਡੇ ਹੁੰਦੇ ਆ ਤਾਂ ਉਦੋਂ ਫੁੱਲ ਲਗਭਗ ਓਪਨ ਹੀ ਹੁੰਦਾ। ਇਸ ਲਈ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਦੋਂ ਆਪਾਂ ਇਹਦੀ ਸਪਰੇਅ ਕਰਨੀ ਆ, ਸਪਰੇਅ ਆਪਾਂ ਸਵੇਰ ਦੇ ਟਾਈਮ ਕਰਨੀ ਆ 10 ਵਜੇ ਤੱਕ। 10 ਵਜੇ ਤੱਕ ਮੈਂ ਕਿਉਂ ਕਹਿ ਰਿਹਾ, ਉਹਦੇ ਪਿੱਛੇ ਕਾਰਨ ਹੈ ਵੀ ਜਿਹੜਾ 10 ਵਜੇ ਤੱਕ ਹੈ ਨਰਮੇ ਦਾ ਜਿਹੜਾ ਫੁੱਲ ਆ ਉਹ ਖੁੱਲ੍ਹਾ ਹੁੰਦਾ। ਉਸ ਤੋਂ ਬਾਅਦ ਜਿਹੜਾ ਇਹਦਾ ਪੋਲੀਨੇਸ਼ਨ ਵਾਲਾ ਕੰਮ ਹੋ ਕੇ ਉਸ ਤੋਂ ਬਾਅਦ ਧੁੱਪ ਦਾ ਵੀ ਇੰਨਾ ਜ਼ਿਆਦਾ ਪ੍ਰਕੋਪ ਹੋ ਜਾਂਦਾ, ਜਿਹੜਾ ਫੁੱਲ ਹੈ ਉਹ ਬੰਦ ਹੋਣਾ ਸ਼ੁਰੂ ਹੋ ਜਾਂਦਾ। ਜੇ ਆਪਾਂ ਉਸ ਤੋਂ ਬਾਅਦ ਦੁਪਹਿਰ ਦੇ ਟਾਈਮ ਦੇ ਵਿੱਚ ਜਿਹੜੀ ਸਪਰੇਅ ਕਰਦੇ ਹਾਂ ਤਾਂ ਉਹ ਆਪਣੇ ਪ੍ਰੋਪਰ ਫੁੱਲ ਦੇ ਵਿੱਚ ਨਹੀਂ ਪੈਂਦੀ।
ਜਦੋਂ ਪ੍ਰੋਪਰ ਫੁੱਲ ਦੇ ਵਿੱਚ ਦਵਾਈ ਨਹੀਂ ਪਊਗੀ ਤਾਂ ਉਹ ਆਪਣੇ ਟਾਰਗੇਟ ਜਿਹੜੀ ਆਪਣਾ ਹੈਗਾ ਉਹ ਤੱਕ ਨਹੀਂ ਪਹੁੰਚੂਗੀ ਅਤੇ ਇਸ ਨਾਲ ਆਪਾਂ ਕੰਟਰੋਲ ਨਹੀਂ ਕਰ ਸਕਦੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਬਿਲਕੁਲ ਬਿਲਕੁਲ। ਫੁੱਲੇ ਅਮਰੀਕਨ ਸੁੰਡੀ ਸੀ, ਟਾਵਾਂ ਟਾਵਾਂ ਅੰਡਾ ਦਿੰਦੀ ਸੀ ਕਿਤੇ ਨਾ ਕਿਤੇ, ਹਨਾ? ਸੋ ਇਹ ਸੁੰਡੀ ਕਿੱਦਾਂ ਦਿੰਦੀ ਆ ਅੰਡੇ? ਥੋੜ੍ਹਾ ਜਿਹਾ ਅੰਡੇ ਦਾ ਰੰਗ ਕੀ ਆ, ਕੀ ਕਿਸਾਨ ਵੀਰ ਸਾਡੇ ਪਛਾਣਨ ਦੇ ਯੋਗ ਹੈਗੇ ਆ ਉਹ?
ਜਿਹੜਾ ਇਹਦਾ ਮਾਦਾ ਪਾਰਟ ਹੁੰਦਾ ਗਾ, ਮਾਦਾ ਪਾਰਟ ਇਸ ਭਮੱਕੜ ਦਾ ਉਹ 100 ਤੋਂ ਲੈ ਕੇ 250 ਤੱਕ ਆਂਡੇ ਦਿੰਦਾ। ਬਹੁਤ ਵੱਡੀ ਸੰਖਿਆ ਦੇ ਵਿੱਚ ਇਹ ਆਂਡੇ ਦਿੰਦਾ। ਇਹਦਾ ਜਿਹੜਾ ਆਂਡੇ ਦਾ ਰੰਗ ਆ ਪਹਿਲਾਂ ਚਿੱਟਾ ਹੁੰਦਾ, ਬਾਅਦ ਦੇ ਵਿੱਚ ਉਹ ਹਲਕਾ ਪੀਲਾ ਹੋਣਾ ਸ਼ੁਰੂ ਹੋ ਜਾਂਦਾ। ਇਹ ਝੁੰਡ ਦੇ ਵਿੱਚ ਆਂਡੇ ਦਿੰਦੀ ਹੈ ਜੀ, ਇਹ ਇਕੱਠੇ ਆਂਡੇ ਦਿੰਦੀ ਆ। ਤਾਂ ਉੱਥੇ ਜਿਹੜੇ ਇਹਦੇ ਆਂਡੇ ਆ ਮੁੜ ਕੇ ਉਹ 3-4 ਦਿਨਾਂ ਬਾਅਦ ਹੈਚ ਹੋਣੇ ਸ਼ੁਰੂ ਹੋ ਜਾਂਦੇ ਆ।
ਆਏ ਹੋਏ ਕਿਸਾਨ ਵੀਰਾਂ ਦਾ ਤੇ ਆਏ ਹੋਏ ਮਾਹਰਾਂ ਦਾ ਬਹੁਤ ਬਹੁਤ ਧੰਨਵਾਦ। ਮਹਿਕਮੇ ਨੇ ਤੁਹਾਨੂੰ ਨੁਕਤੇ ਦੱਸੇ ਆ, ਉਹਨਾਂ ਦੇ ਉੱਤੇ ਚੱਲ ਕੇ ਆਪਾਂ ਮਹਿਕਮੇ ਦੇ ਖੇਤੀਬਾੜੀ ਅਧਿਕਾਰੀਆਂ ਦੇ ਨਾਲ ਸੰਪਰਕ ਕਰਕੇ ਮੌਕੇ ਮੌਕੇ ਤੇ ਆਉਂਦੀ ਜਿਹੜੀ ਸਾਨੂੰ ਸਮੱਸਿਆ ਉਹਨੂੰ ਹੱਲ ਕਰ ਸਕਦੇ ਹਾਂ। ਆਓ ਹੰਬਲਾ ਮਾਰੀਏ, ਨਰਮੇ ਕਪਾਹ ਦੀ ਫਸਲ ਹੇਠ ਰਕਬਾ ਵਧਾ ਕੇ ਆਪਣੇ ਪਿੰਡਾਂ ਦੇ ਵਿੱਚ ਆਪਣੇ ਰੁਤਬੇ ਨੂੰ ਉੱਚਾ ਕਰੀਏ ਤੇ ਇਸ ਫਸਲ ਹੇਠ ਰਕਬਾ ਵਧਾ ਕੇ ਆਪਣੀ ਆਮਦਨ ਵਿੱਚ ਵਾਧਾ ਕਰੀਏ।